ਸਵਾਗਤ। ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਉਹਨਾਂ ਦੇ ਆਪਣੇ ਪ੍ਰੋਗਰਾਮ ਗੱਲਾਂ ਤੇ ਗੀਤ ਦੇ ਵਿੱਚ ਮੈਂ ਮੇਘਾ। ਤੇ ਸਭ ਤੋਂ ਪਹਿਲਾਂ ਅੱਜ ਦੇ ਵੱਡੇ ਦਿਨ ਦੀ ਯਾਨੀ ਕਿ ਕ੍ਰਿਸਮਸ ਦੀ ਆਪ ਸਭ ਨੂੰ ddpunjabi ਦੀ ਸਮੁੱਚੀ ਟੀਮ ਵੱਲੋਂ ਬਹੁਤ-ਬਹੁਤ ਵਧਾਈ ਹੋਵੇ। Merry Christmas. Christmas ਦਾ ਇਹ ਦਿਨ ਇਹੀ ਸੁਨੇਹਾ ਦਿੰਦਾ ਹੈ ਕਿ ਪਿਆਰ ਨਾਲ ਰਹੀਏ, ਸ਼ਾਂਤੀ ਦੇ ਨਾਲ ਰਹੀਏ ਤੇ ਖੁਸ਼ੀ ਮਾਣੀਏ, ਕਿਉਂਕਿ ਖੁਸ਼ੀ ਜੇ ਅਸੀਂ ਮਾਣਦੇ ਹਾਂ, ਆਪ ਵੀ ਖੁਸ਼ ਰਹਿੰਦੇ ਹਾਂ, ਆਪਣੇ ਆਲੇ ਦੁਆਲੇ ਨੂੰ ਵੀ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਤੇ ਆਪਣੇ ਆਪ ਵਿਸ਼ਵ ਦੇ ਵਿੱਚ, ਦੇਸ਼ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਦਾ ਹੈ ਤੇ ਖੁਸ਼ੀ ਹੀ ਸਭ ਦਾ ਸਹਾਰਾ ਹੈ। ਤੇ ਗੱਲਬਾਤ ਨੂੰ ਅੱਗੇ ਵਧਾਉਂਦੇ ਹਾਂ, ਜਿੱਥੇ ਅੱਜ ਕ੍ਰਿਸਮਸ ਦਾ ਇਹ ਵੱਡਾ ਦਿਨ ਅਸੀਂ ਮਨਾ ਰਹੇ ਹਾਂ, ਉੱਥੇ ਹੀ ਗੱਲਾਂ ਤੇ ਗੀਤ ਪ੍ਰੋਗਰਾਮ ਦੇ ਵਿੱਚ ਇੱਕ ਬੜੇ ਹੀ ਅਹਿਮ ਵਿਸ਼ੇ ਤੇ ਗੱਲਬਾਤ ਕਰਾਂਗੇ। ਸਿੱਖਿਆ ਦੀ ਜੇ ਗੱਲ ਕਰੀਏ ਤੇ ਸਿੱਖਿਆ ਇਨਸਾਨ ਦਾ ਤੀਸਰਾ ਨੇਤਰ ਹੈ। ਜਦੋਂ ਅਸੀਂ ਸਿੱਖਿਆ ਗ੍ਰਹਿਣ ਕਰਦੇ ਹਾਂ ਤੇ ਬਹੁਤ ਸਾਰੀਆਂ ਚੀਜ਼ਾਂ ਤੋਂ ਜਾਣੂ ਹੋ ਜਾਂਦੇ ਹਾਂ ਤੇ ਵਿਦਿਆਰਥੀ ਜੀਵਨ ਦੇ ਵਿੱਚ ਇਸ ਕਲਪਨਾ ਦੇ ਨਾਲ ਵੀ ਅਸੀਂ ਸਿੱਖਿਆ ਗ੍ਰਹਿਣ ਕਰਦੇ ਹਾਂ ਕਿ ਇੱਕ ਬਿਹਤਰ ਭਵਿੱਖ ਸਾਡਾ ਹੋਵੇਗਾ। ਤੇ ਅੱਜ ਦੀ ਇਹ ਸਿੱਖਿਆ ਪ੍ਰਣਾਲੀ ਕਿੰਨੀ ਕੁ ਕਾਰਗਰ ਹੈ ਵਿਦਿਆਰਥੀਆਂ ਨੂੰ ਇੱਕ ਬਿਹਤਰ ਭਵਿੱਖ ਦੇਣ ਲਈ, ਇਸ ਬਾਰੇ ਅੱਜ ਗੱਲਬਾਤ ਹੋਏਗੀ। ਅੱਜ ਦਾ ਸਾਡਾ ਅਹਿਮ ਵਿਸ਼ਾ ਇਹੀ ਰਹੇਗਾ ਕਿ ਅੱਜ ਦੀ ਸਿੱਖਿਆ ਪ੍ਰਣਾਲੀ ਕਿੰਨੀ ਕਾਰਗਰ ਹੈ। ਤੇ ਇਸ ਖਾਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਟੂਡੀਓ ਦੇ ਵਿੱਚ ਮੇਰੇ ਨਾਲ ਮੌਜੂਦ ਨੇ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਾਨ ਸਿੰਘ ਧਾਮੀ ਜੀ ਦਾ। ਮਾਨ ਸਿੰਘ ਜੀ ਚੇਅਰਮੈਨ ਨੇ ਲਾਰਡ ਕ੍ਰਿਸ਼ਨਾ ਪੋਲੀਟੈਕਨਿਕ ਕਾਲਜ ਔਰ ਸ਼ਹੀਦ ਊਧਮ ਸਿੰਘ ਕਾਲਜ ਆਫ ਟੈਕਨੋਲੋਜੀ ਕਪੂਰਥਲਾ ਦੇ। ਬਹੁਤ ਬਹੁਤ ਤੁਹਾਡਾ ਸਟੂਡੀਓ ਦੇ ਵਿੱਚ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਆ ਸਟੂਡੀਓ ਦਾ ਅਤੇ ਸਾਰੇ ਸਰੋਤਿਆਂ ਦਾ।
ਜੀ ਮਾਨ ਸਿੰਘ ਜੀ, ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ ਕਿ ਅੱਜ ਦੀ ਸਿੱਖਿਆ ਪ੍ਰਣਾਲੀ ਦੀ ਜਿਹੜੀ ਕਾਰਗਰਤਾ ਹੈ, ਜਿਸ ਤਰ੍ਹਾਂ ਅਸੀਂ ਗੱਲ ਕਰਨੀ ਹੈ, ਤੇ ਕਿਵੇਂ ਮਾਪੀ ਜਾ ਸਕਦੀ ਹੈ, ਇੱਥੋਂ ਹੀ ਸ਼ੁਰੂਆਤ ਕਰਦੇ ਹਾਂ।
ਮੇਘਾ ਜੀ, ਬੱਚੇ ਸਿਰਫ ਅੰਕਾਂ ਦੀ ਦੌੜ ਦੇ ਵਿੱਚ ਨਹੀਂ ਹੈ, ਵੱਖਰੇ ਵੱਖਰੇ ਖੇਤਰਾਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰਦੇ ਹਨ ਅਤੇ ਸਮੱਸਿਆ ਦਾ ਹੱਲ ਲੱਭ ਕੇ ਚੰਗੇ ਯੋਗਦਾਨ ਪਾਉਂਦੇ ਹਨ ਤੇ ਇਹੀ ਚੀਜ਼ਾਂ ਸਿੱਖਿਆ ਦਾ ਪੈਮਾਨਾ ਹੈ।
ਜੀ, ਤੇ ਜੇ ਇਹ ਗੱਲ ਕਰਨੀ ਹੋਏ ਕਿ ਜੀਵਨ ਦੇ ਅਸਲ ਅਨੁਭਵ, ਕਿਉਂਕਿ ਸਿੱਖਿਆ ਦਾ ਇਹੀ ਮਹੱਤਵ ਹੁੰਦਾ ਹੈ ਕਿ ਬੱਚਿਆਂ ਨੂੰ ਜ਼ਿੰਦਗੀ ਦੀ ਅਸਲ ਸੱਚਾਈ ਸਿਖਾਈ ਜਾਵੇ, ਤੇ ਅਸਲ ਅਨੁਭਵ ਸਿਖਾਉਣ ਦੇ ਵਿੱਚ ਅੱਜ ਦੀ ਸਿੱਖਿਆ ਪ੍ਰਣਾਲੀ ਕਿੰਨੀ ਕੁ ਕਾਰਗਰ ਹੈ?
ਅੱਜ ਦੀ ਸਿੱਖਿਆ ਪ੍ਰਣਾਲੀ ਵਿੱਚ ਪ੍ਰੈਕਟੀਕਲ ਦਾ ਬੜਾ ਅੱਛਾ ਯੋਗਦਾਨ ਹੈ, ਜਿਸ ਤਰ੍ਹਾਂ ਇੰਟਰਨੈਟ ਨਾਲ ਜੁੜਨਾ ਔਰ ਹੋਰ ਪ੍ਰੈਕਟੀਕਲ ਦਾ ਮੇਨ ਵਿਸ਼ਾ ਹੈ। ਪ੍ਰੈਕਟੀਕਲ ਜਿਹੜਾ ਹੈ, ਜਦੋਂ ਬੱਚਾ ਸਾਡੇ ਕਾਲਜ 'ਚ ਪੜ੍ਹਦਾ ਹੈ ਨਾ, ਜਿਹੜਾ ਅੱਛਾ ਪ੍ਰੈਕਟੀਕਲ ਕਰਦਾ ਹੈ ਬੱਚਾ ਅੱਛੇ ਤਰੀਕੇ ਨਾਲ, ਚਾਹੇ ਕੰਪਿਊਟਰ ਹੈ ਚਾਹੇ ਕੋਈ ਟੈਕਨੀਕਲ ਕੰਮ ਹੈ, ਉਹ ਬੱਚਾ ਹਮੇਸ਼ਾ ਕਾਮਯਾਬ ਹੁੰਦਾ ਹੈ ਔਰ ਉਹ ਵਧੀਆ ਤਰੀਕੇ ਨਾਲ ਅੱਗੇ ਜਾ ਕੇ ਆਪਣਾ ਹੁਨਰ ਲੋਕਾਂ ਦੇ ਵਿੱਚ, ਇੰਡਸਟਰੀ ਦੇ ਵਿੱਚ ਜਾਂ ਐਜੂਕੇਸ਼ਨ ਦੇ ਵਿੱਚ ਅੱਛਾ ਪਾਉਂਦਾ ਹੈ।
ਜੀ। ਹੂੰ ਹੂੰ
ਇਸ ਕਰਕੇ ਮੈਂ ਦੇਖਣ 'ਚ ਆਇਆ ਵੀ ਜਿਹੜਾ ਪ੍ਰੈਕਟੀਕਲ ਹੈ ਨਾ, ਇਹ ਸਭ ਤੋਂ ਵੱਡੀ ਗੱਲ ਆ। ਜਿਹੜੇ ਬੱਚੇ ਪ੍ਰੈਕਟੀਕਲ ਵਿੱਚ ਕਾਮਯਾਬ ਹੁੰਦੇ ਹਨ, ਉਹ ਆਪਦੀ ਜ਼ਿੰਦਗੀ ਦੇ ਵਿੱਚ ਵੀ ਕਾਮਯਾਬ ਹੁੰਦੇ ਹਨ ਜੀ।
ਤੇ ਸਿੱਖਿਆ ਪ੍ਰਣਾਲੀ ਦੀ ਜਿਸ ਤਰ੍ਹਾਂ ਅਸੀਂ ਗੱਲ ਕਰ ਰਹੇ ਹਾਂ, ਦੇਸ਼ ਤੇ ਵਿਦੇਸ਼ ਦੇ ਵਿੱਚ ਜੇ ਬੱਚਿਆਂ ਨੇ ਰਹਿਣਾ ਹੈ ਤੇ ਕਿਸ ਤਰ੍ਹਾਂ ਸਾਰਥਕ ਹੋ ਸਕਦੀ ਹੈ? ਜਿੱਦਾਂ ਆਪਣੇ ਦੇਸ਼ ਦੇ ਵਿੱਚ ਵੀ ਬੱਚਾ ਜੇ ਰਹਿ ਰਿਹਾ ਹੈ, ਅੱਜ ਦੀ ਸਿੱਖਿਆ ਪ੍ਰਣਾਲੀ ਜਿਹੜੀ ਹੈ ਕਿਵੇਂ ਸਾਰਥਕ ਹੋ ਸਕਦੀ ਹੈ? ਜੇ ਬੱਚਾ ਵਿਦੇਸ਼ ਦੇ ਵਿੱਚ ਜਾ ਰਿਹਾ ਤੇ ਕਿਵੇਂ ਸਾਰਥਕ ਹੋ ਸਕਦੀ ਹੈ?
ਦੇਖੋ ਜੀ, ਵਿਦਿਆਰਥੀਆਂ ਨੂੰ ਨਵੀਂ ਟੈਕਨੋਲੋਜੀ ਤਜਰਬੇ ਦੱਸਦੀ ਹੈ, ਜੋ ਕਿ ਸਮਾਜਿਕ ਆਰਥਿਕ ਵਿਕਾਸ ਵਿੱਚ ਕਾਫੀ ਯੋਗਦਾਨ ਪਾਉਂਦੀ ਹੈ।
ਜੀ।
ਜਿਹੜੇ ਬੱਚੇ ਵਿਦੇਸ਼ ਦੇ ਵਿੱਚ ਜਾਣਾ ਚਾਹੁੰਦੇ ਹਨ, ਪਹਿਲੇ ਵਿਦੇਸ਼ ਦੇ ਵਿੱਚ ਸਿਰਫ ਪੜ੍ਹਾਈ ਵਾਸਤੇ ਜਾਂਦੇ ਸੀ, ਪਰ ਅੱਜ ਦੀ ਜਿਹੜੀ ਨਵੀਂ ਟੈਕਨੋਲੋਜੀ ਆ, ਉਹ ਤੁਸੀਂ ਜੇ ਸਕਿੱਲ ਕਰਕੇ, ਅੱਛਾ ਕੋਰਸ ਕਰਕੇ ਚੰਗੇ ਤਰੀਕੇ ਨਾਲ ਵਿਦੇਸ਼ 'ਚ ਜਾਂਦੇ ਆ ਤਾਂ ਤੁਹਾਨੂੰ ਚੰਗੀ ਨੌਕਰੀ ਮਿਲ ਜਾਂਦੀ ਆ। ਜਿੱਥੇ ਤੱਕ ਮੈਂ ਸਕਿੱਲ ਦੀ ਗੱਲ ਕਰਾਂ, ਸਾਡੀ ਜਿਹੜੀ ਸੈਂਟਰ ਗੌਰਮੈਂਟ ਹੈਗੀ ਆ, ਉਹ ਸਕਿੱਲ ਦੇ ਵਿੱਚ ਫ੍ਰੀ ਬੱਚਿਆਂ ਨੂੰ ਬੜਾ ਵੱਡਾ ਯੋਗਦਾਨ, ਬੜੀ ਮਦਦ ਕਰ ਰਹੀ ਹੈ।
ਹੂੰ ਹੂੰ
ਇਸ ਕਰਕੇ ਮੈਂ ਚਾਹੁੰਦਾ ਵੀ ਜਿਹੜੇ ਸਟੂਡੈਂਟ ਜਿੰਨੇ ਵੀ ਬਾਹਰ ਜਾਣਾ ਚਾਹੁੰਦੇ ਆ, ਵਿਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਆ, ਉਹ ਸਕਿੱਲ ਕਰਕੇ ਜਾਣਗੇ ਅਤੇ ਉਹ ਆਪਣੇ ਆਪ ਨੂੰ ਕਾਮਯਾਬ ਔਰ ਉਹਨਾਂ ਨੂੰ ਬੜਾ ਫਕਰ ਵੀ ਹੋਏਗਾ ਆਪਣੇ ਆਪ ਨੂੰ ਵੀ ਅਸੀਂ ਇੱਕ ਚੰਗੇ ਕਾਰੀਗਰ ਹੈਗੇ ਹਾਂ, ਚੰਗੇ ਤਜਰਬੇਕਾਰ ਹਾਂ ਅਤੇ ਅਸੀਂ ਵਿਦੇਸ਼ ਦੇ ਵਿੱਚ ਜਾ ਕੇ ਕਾਮਯਾਬ ਹੋ ਜਾਵਾਂਗੇ ਜੀ।
ਜੀ। ਤੇ ਸਿਖਾਉਣ ਦੇ ਤਰੀਕਿਆਂ ਦੀ ਜੇ ਗੱਲ ਕਰੀਏ ਤੇ ਸਿਖਾਉਣ ਦੇ ਜਿਹੜੇ ਤਰੀਕੇ ਨੇ ਉਹ ਕਿੰਨੇ ਕੁ ਪ੍ਰਭਾਵੀ ਹਨ ਤੇ ਕਿਸ ਤਰ੍ਹਾਂ ਆਪਣੀ ਛਾਪ ਵਿਦਿਆਰਥੀਆਂ ਤੇ ਛੱਡਦੇ ਨੇ?
ਦੇਖੋ ਜੀ, ਵਿਦਿਆਰਥੀਆਂ ਨੂੰ ਹੌਸਲਾ ਵਧਾਉਣ ਲਈ, ਵਿਦਿਆਰਥੀਆਂ ਨੂੰ ਸਿੱਖਿਆ ਦਾ ਅਸਲ ਜ਼ਿੰਦਗੀ ਵਿੱਚ ਵਰਤਣ ਲਈ ਅੱਛੇ ਤਰੀਕੇ ਨਾਲ ਅੱਛੇ ਇੱਕ ਅਧਿਆਪਕ ਦੀ ਲੋੜ ਹੈ, ਅੱਛੇ ਟੀਚਰ ਦੀ ਲੋੜ ਹੈ ਔਰ ਉਹਨੂੰ ਅੱਛੇ ਕਾਲਜ ਦੀ ਵੀ ਲੋੜ ਹੈ, ਕਿਉਂਕਿ ਜੇ ਅੱਛਾ ਕਾਲਜ, ਅੱਛਾ ਟੀਚਰ ਹੋਏਗਾ ਤਾਂ ਉਹਨੂੰ ਅੱਛੇ ਪਾਸੇ ਲੈ ਜਾਏਗਾ ਔਰ ਉਹਨੂੰ ਵੀ ਆਪਣੇ ਆਪ ਨੂੰ ਸਿੱਖਣ ਲਈ ਬਹੁਤ ਅੱਛੇ ਤਰੀਕੇ ਨਾਲ ਟਾਈਮ ਦੇਣਾ ਪਏਗਾ, ਚੰਗਾ ਦੇਖਣਾ ਪਏਗਾ ਵੀ ਮੈਂ ਕਿਸ ਤਰ੍ਹਾਂ ਇਹਨੂੰ ਵਿੱਦਿਆ ਨੂੰ ਲੈ ਰਿਹਾ, ਅੱਛੇ ਤਰੀਕੇ ਨਾਲ ਲੈ ਰਿਹਾ ਜੀ।
ਜੀ। ਜੀ। ਹੂੰ ਹੂੰ ਜੀ।
ਤੇ ਗੱਲ ਫਿਰ ਇਹ ਆ ਜਾਂਦੀ ਹੈ ਕਿ ਜਦੋਂ ਸਿੱਖਿਆ ਪ੍ਰਣਾਲੀ ਦੀ ਅਸੀਂ ਗੱਲ ਕਰਦੇ ਹਾਂ, ਸਿੱਖਿਆ ਦੀ ਗੱਲ ਕਰ ਰਹੇ ਹਾਂ, ਤੇ ਲਾਈਫ ਸਕਿੱਲਸ ਜਿਹੜੇ ਹੈ ਉਹ ਵੀ ਸਿੱਖਣੇ ਤੇ ਜ਼ਿੰਦਗੀ ਜੀਉਣ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ। ਤੇ ਲਾਈਫ ਸਕਿੱਲਸ ਬਾਰੇ ਸਿੱਖਿਆ ਪ੍ਰਣਾਲੀ ਜਿਹੜੀ ਹੈ ਉਹ ਕੀ ਕਹਿੰਦੀ ਹੈ?
ਸਰ, ਮੈਂ ਬਹੁਤ ਵਧੀਆ, ਤੁਸੀਂ ਮੇਰੇ ਕੋਲ ਕੁਐਸਚਨ ਪੁੱਛਿਆ ਹੈ।
ਜੀ।
ਮੈਂ ਪਹਿਲੇ ਵੀ ਦੱਸ ਚੁੱਕਿਆ, ਜਿਹੜੀ ਲਾਈਫ ਪ੍ਰਣਾਲੀ ਹੈ, ਜੇ ਸਕਿੱਲ ਬਾਰੇ ਤੁਸੀਂ ਦੱਸਿਆ, ਮੈਂ ਪਹਿਲਾਂ ਸਕਿੱਲ ਬਾਰੇ ਦੱਸ ਚੁੱਕਿਆ ਵੀ ਸਕਿੱਲ ਜਿਹੜੀ ਹੈ ਨਾ, ਸਕਿੱਲ ਇੱਕ ਬੜਾ ਵੱਡਾ ਹੁਨਰ ਹੈ।
ਹੂੰ ਹੂੰ
ਜਦੋਂ ਅਸੀਂ ਕਿਤੇ ਵੀ ਜਾ ਕੇ ਬਾਹਰ ਕੰਮ ਕਰਾਂਗੇ, ਇੰਡਸਟਰੀ 'ਚ ਕਰਾਂਗੇ ਜਾਂ ਕਿਸੇ ਅੱਛੀ ਫੈਕਟਰੀ 'ਚ ਜਾ ਕੇ ਅਸੀਂ ਸਕਿੱਲ ਲਈ ਜਾਵਾਂਗੇ, ਅਤੇ ਉਹਦੇ ਵਿੱਚ ਸਾਨੂੰ ਬਹੁਤ ਅੱਛੇ ਅੱਛੇ ਅੱਗੋਂ ਇੰਜੀਨੀਅਰ ਮਿਲਣਗੇ, ਕਾਰੀਗਰ ਮਿਲਣਗੇ ਔਰ ਉਹਨਾਂ ਕੋਲ ਸਾਨੂੰ ਸਿੱਖਣ ਨੂੰ ਮਿਲੇਗਾ।
ਜੀ।
ਇਸ ਕਰਕੇ ਸਾਨੂੰ ਸਕਿੱਲ ਲਈ ਜਦੋਂ ਅਸੀਂ ਐਜੂਕੇਸ਼ਨ ਲੈਂਦੇ ਹਾਂ, ਉਸ ਤੋਂ ਬਾਅਦ ਸਾਨੂੰ ਕਿਸੇ ਚੰਗੀ ਇੰਡਸਟਰੀ ਦੇ ਵਿੱਚ ਜਾ ਕੇ ਆਪਣਾ ਤਜਰਬਾ ਹਾਸਲ ਕਰਨਾ ਬਹੁਤ ਜ਼ਰੂਰੀ ਹੈ ਜੀ।
ਹੂੰ ਹੂੰ ਜੀ, ਤੇ ਇੱਥੇ ਪ੍ਰੈਕਟੀਕਲ ਦੀ ਵੀ ਗੱਲ ਆ ਜਾਂਦੀ ਹੈ ਕਿ ਪ੍ਰੈਕਟੀਕਲ ਜਿਹੜੇ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਦੇ ਲਈ ਪ੍ਰੈਕਟੀਕਲ ਬਹੁਤ ਜ਼ਰੂਰੀ ਨੇ, ਤੇ ਅੱਜ ਦੀ ਜਿਹੜੀ ਸਿੱਖਿਆ ਪ੍ਰਣਾਲੀ ਹੈ ਉਹ ਪ੍ਰੈਕਟੀਕਲ ਤੇ ਕਿੰਨਾ ਕੁ ਜ਼ੋਰ ਦਿੰਦੀ ਹੈ?
ਦੇਖੋ ਜੀ, ਪ੍ਰੈਕਟੀਕਲ ਜਿਹੜਾ ਇਹ ਪ੍ਰੈਕਟੀਕਲ ਜੇ ਦੇਖਿਆ ਜਾਵੇ ਤਾਂ ਪ੍ਰੈਕਟੀਕਲ ਸਾਨੂੰ ਵੱਧ ਤੋਂ ਵੱਧ ਕਰਨਾ ਚਾਹੀਦਾ। ਪਹਿਲੇ ਮੈਂ ਦੱਸ ਚੁੱਕਾ ਕਿ ਪ੍ਰੈਕਟੀਕਲ ਇੱਕ ਬੰਦੇ ਨੂੰ ਅੱਛਾ ਉਤਸ਼ਾਹ ਪੈਦਾ ਕਰਦਾ ਹੈ, ਵਿਦਿਆਰਥੀ ਨੂੰ ਉਹ ਅੱਛੇ ਮਤਲਬ ਤਰੀਕੇ ਨਾਲ ਜੋੜਦਾ ਹੈ। ਪ੍ਰੈਕਟੀਕਲ ਦਾ ਮਤਲਬ ਇਹ ਹੁੰਦਾ ਵੀ ਜਦੋਂ ਅਸੀਂ ਇੱਕ ਕਿਤਾਬ ਪੜ੍ਹ ਲੈਂਦੇ ਹਾਂ, ਉਹਦੀ ਸਟੋਰੀ ਪੜ੍ਹ ਲੈਂਦੇ ਹਾਂ, ਸਾਰਾ ਕੁਛ ਸਿੱਖ ਲੈਂਦੇ ਹਾਂ, ਉਸ ਤੋਂ ਬਾਅਦ ਸਾਨੂੰ ਪ੍ਰੈਕਟੀਕਲ ਕਰਨਾ ਚਾਹੀਦਾ।
ਹੂੰ ਹੂੰ
ਪ੍ਰੈਕਟੀਕਲ ਦਾ ਹਿੱਸਾ ਇਹ ਆ ਵੀ ਜਦੋਂ ਕਿਸੇ ਵੀ ਅਸੀਂ ਦਿਸ਼ਾ 'ਚ ਜਾਂਦੇ ਹਾਂ, ਕਿਸੇ ਤਰੀਕੇ ਨਾਲ ਉਹ ਸਾਨੂੰ ਇੱਕ ਤਜਰਬਾ ਹਾਸਲ ਹੋ ਜਾਂਦਾ ਹੈ।
ਹੂੰ ਹੂੰ ਜੀ।
ਅੱਛਾ, ਅਸੀਂ ਅੱਛੇ ਇਨਸਾਨ ਬਣ ਜਾਂਦੇ ਹਾਂ, ਕਿਉਂਕਿ ਪ੍ਰੈਕਟੀਕਲ ਨਾਲ ਹੀ ਅਸੀਂ ਵੱਧ ਫੁੱਲ ਸਕਦੇ ਹਾਂ ਔਰ ਸਾਡਾ ਤਜਰਬਾ ਵੱਧਦਾ ਹੈਗਾ ਜੀ।
ਜੀ ਜੀ ਜੀ। ਤੇ ਡਿਜੀਟਲ ਮਾਧਿਅਮ ਦੀ ਜੇ ਗੱਲ ਕਰੀਏ, ਕਿਉਂਕਿ ਪਹਿਲਾਂ ਇੱਕ ਸਮਾਂ ਸੀ ਜਦੋਂ ਉਹ ਇਹ ਕਿਹਾ ਜਾਂਦਾ ਸੀ ਕਿ ਬੱਚੇ ਜਿਹੜੇ ਹੈ ਉਹ ਮੋਬਾਈਲ ਨੂੰ ਬਿਲਕੁਲ ਹੱਥ ਨਾ ਲਾਉਣ ਜਾਂ ਫਿਰ ਆਪਣੇ ਕੰਪਿਊਟਰ ਜਾਂ ਲੈਪਟਾਪ ਤੇ ਘੱਟ ਸਮਾਂ ਗੁਜ਼ਾਰਨ, ਪਰ ਕਰੋਨਾ ਦਾ ਜਿਹੜਾ ਸਮਾਂ ਆਇਆ ਉਸ ਵੇਲੇ ਬੱਚਿਆਂ ਦੇ ਹੱਥਾਂ ਦੇ ਵਿੱਚ ਮੋਬਾਈਲ ਆ ਗਏ, ਕਿਉਂਕਿ ਆਨਲਾਈਨ ਕਲਾਸਿਸ ਜਿਹੜੀਆਂ ਹੈ ਉਹ ਸ਼ੁਰੂ ਹੋ ਗਈਆਂ। ਤੇ ਡਿਜੀਟਲ ਮਾਧਿਅਮ ਜਿਹੜਾ ਹੈ ਉਦੋਂ ਦਾ ਸ਼ੁਰੂ ਹੋਇਆ, ਇਹ ਕੁਝ ਰੂਪ ਹਲੇ ਵੀ ਬੱਚੇ ਬਹੁਤ ਸਾਰਾ ਕੰਮ ਜਿਹੜਾ ਹੈ ਮੋਬਾਈਲ ਦੇ ਜ਼ਰੀਏ ਕਰਦੇ ਨੇ, ਲੈਪਟਾਪਾਂ ਦੇ ਜ਼ਰੀਏ ਕਰਦੇ ਨੇ।
ਹਾਂਜੀ, ਇਹ ਵਿਦਿਆਰਥੀਆਂ ਨੂੰ ਨਾ ਔਨਲਾਈਨ ਜਿਹੜਾ ਮਟੀਰੀਅਲ ਹੈ ਇਹਦੇ ਨਾਲ ਬਹੁਤ ਔਨਲਾਈਨ ਸਿੱਖਣ ਨੂੰ ਮਿਲਿਆ ਔਰ ਅੱਛੇ ਤਰੀਕੇ ਨਾਲ ਜਿੱਦਾਂ ਇੰਟਰਨੈਟ, ਆਪਣਾ ਟੈਲੀਵਿਜ਼ਨ ਰਾਹੀਂ ਜਾਂ ਸੋਸ਼ਲ ਮੀਡੀਆ ਰਾਹੀਂ ਜਾਂ ਆਪਣੇ ਤਰੀਕੇ ਨਾਲ ਨਾ ਔਨਲਾਈਨ ਬੜਾ ਪੜ੍ਹਾਈ।
ਇਸ ਜੀ ਜੀ ਜੀ
ਅੱਜ ਕੱਲ੍ਹ ਐਜੂਕੇਸ਼ਨ ਮੈਂ ਦੇਖਿਆ ਹੈਗਾ ਵੀ ਜਿਹੜੀਆਂ ਵੱਡੇ ਵੱਡੇ ਸਿਸਟਮ ਆ, IAS IPS ਹੈ ਨਾ, ਉਹ ਸਾਰੀ ਘਰ ਬੈਠੇ ਬੱਚੇ ਔਨਲਾਈਨ ਟ੍ਰੇਨਿੰਗ ਲੈ ਲੈਂਦੇ ਆ ਜੀ।
ਹੂੰ ਹੂੰ ਜੀ ਜੀ, ਸਾਰੇ ਕੰਮ ਜਿਹੜੇ ਹੈ ਉਹ ਆਨਲਾਈਨ ਬੱਚੇ ਜਿਹੜੇ ਕਰ ਸਕਦੇ ਨੇ, ਇਹ ਵੀ ਸਹੂਲੀਅਤ ਜਿਹੜੀ ਹੈ ਕਰ ਵੀ ਰਹੇ ਨੇ, ਇਹ ਵੀ ਸਹੂਲੀਅਤ ਹੁਣ ਹੋ ਗਈ ਹੈ।
ਹਾਂ, ਔਨਲਾਈਨ ਕਰ ਸਕਦੇ ਆ ਔਰ ਕਰ ਵੀ ਰਿਹਾ ਜੀ। ਹਾਂ, ਇਹ ਬੜੀ ਵੱਡੀ ਸਹੂਲਤ ਹੈ ਜੀ।
ਜੀ, ਤੇ ਇੱਥੇ ਇਹ ਵੀ ਗੱਲ ਕਰਨੀ ਬਣਦੀ ਹੈ ਕਿ ਜਿੱਥੇ ਆਨਲਾਈਨ ਦੇ ਬਹੁਤ ਸਾਰੇ ਫਾਇਦੇ ਨੇ, ਉੱਥੇ ਕਿਤੇ ਨਾ ਕਿਤੇ ਕੁਝ ਇਹਦੇ ਨੁਕਸਾਨ ਵੀ ਨੇ।
ਹਾਂਜੀ ਹਾਂਜੀ, ਨੁਕਸਾਨ ਵੀ ਹੈਗੇ ਆ, ਲੇਕਿਨ ਇਹਦੇ ਫਾਇਦੇ ਜ਼ਿਆਦਾ, ਨੁਕਸਾਨ ਘੱਟ।
ਜੀ।
ਅੱਜ ਦਾ ਜਿਹੜਾ ਸਟੂਡੈਂਟ ਹੈ ਨਾ, ਔਨਲਾਈਨ ਦੇਖੋ, ਜਿੱਦਾਂ ਕਰੋਨਾ ਆਇਆ ਹੈਗਾ ਔਰ ਉਸ ਟਾਈਮ ਬੱਚਾ ਨਹੀਂ ਆ ਸਕਦਾ ਸੀ, ਲੇਕਿਨ ਉਹ ਸਾਰੀਆਂ ਕਲਾਸਾਂ ਕੰਟੀਨਿਊ ਹੀ ਰਹੀਆਂ ਨੇ।
ਹੂੰ ਹੂੰ
ਕਰੋਨਾ ਦੇ ਵਿੱਚ ਸਾਰੇ ਬੱਚਿਆਂ ਨੇ ਆਪੋ ਆਪਣੀ ਜਿਹੜੀ ਐਜੂਕੇਸ਼ਨ, ਆਪੋ ਆਪਣੇ ਐਗਜ਼ਾਮ ਪੂਰੇ ਦੇ ਕੇ ਅਤੇ ਪਾਸ ਹੋਏ ਆ ਵਧੀਆ ਤਰੀਕੇ ਨਾਲ। ਇਸ ਕਰਕੇ ਇਹਦੇ ਨਾਲ ਫਾਇਦਾ ਜ਼ਿਆਦਾ, ਨੁਕਸਾਨ ਘੱਟ ਹੈਗਾ ਜੀ।
ਜੀ ਜੀ ਜੀ, ਤੇ ਅਧਿਆਪਕਾਂ ਦੀ ਇੱਥੇ ਗੱਲ ਕਰੀਏ ਕਿ ਭਾਵੇਂ ਅਸੀਂ ਕਲਾਸਰੂਮ ਦੇ ਵਿੱਚ ਬੈਠ ਕੇ ਪੜ੍ਹ ਰਹੇ ਹਾਂ, ਭਾਵੇਂ ਅਸੀਂ ਲੈਪਟਾਪ ਦੇ ਜ਼ਰੀਏ, ਮੋਬਾਈਲ ਦੇ ਜ਼ਰੀਏ ਕਲਾਸਾਂ ਲਗਾ ਰਹੇ ਹਾਂ, ਪਰ ਇੱਕ ਅਧਿਆਪਕ ਦੀ ਜਿਹੜੀ ਭੂਮਿਕਾ ਹੈ ਉਹ ਬਹੁਤ ਅਹਿਮ ਹੈ। ਜੇ ਅਧਿਆਪਕ ਆਪਣੀ ਭੂਮਿਕਾ ਬਖੂਬੀ ਨਿਭਾ ਰਿਹਾ ਹੈ ਤੇ ਵਿਦਿਆਰਥੀ ਕਿਸੇ ਵੀ ਵਿਸ਼ੇ ਨੂੰ ਬਖੂਬੀ ਸਮਝ ਸਕਦਾ ਹੈ, ਉਹਨੂੰ ਸਮਝ ਆ ਸਕਦਾ ਹੈ, ਭਾਵੇਂ ਪ੍ਰੈਕਟੀਕਲ ਹੋਏ ਜਾਂ ਆਪਾਂ ਥਿਊਰੀ ਦੀ ਗੱਲ ਕਰ ਲਈਏ।
ਦੇਖੋ ਜੀ, ਅਧਿਆਪਕ ਦੀ ਨਾ ਬਹੁਤ ਵੱਡੀ ਭੂਮਿਕਾ ਹੈ ਬੱਚੇ ਦਾ ਭਵਿੱਖ ਬਣਾਉਣ ਲਈ।
ਜੀ। ਹੂੰ
ਜਿਹੜਾ ਅਧਿਆਪਕ ਹੈ ਉਹ ਮਾਂ ਬਾਪ ਤੋਂ ਬਾਅਦ ਇੱਕ ਗੁਰੂ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਚੰਗੇ ਅਧਿਆਪਕ ਦਾ ਬੱਚਾ ਪੜ੍ਹਿਆ ਹੋਇਆ, ਚੰਗੇ ਟੀਚਰ ਦਾ, ਚੰਗੇ ਪ੍ਰੋਫੈਸਰ ਦਾ ਬੱਚਾ ਪੜ੍ਹਿਆ ਹੋਇਆ, ਕਿਤੇ ਨਾ ਕਿਤੇ ਜਾ ਕੇ ਚੰਗੀ ਸੋਚ, ਚੰਗਾ ਆਪਦਾ ਸਿਸਟਮ ਚੰਗੀ ਜਗ੍ਹਾ ਬਣਾ ਲੈਂਦਾ ਹੈਗਾ।
ਹੂੰ ਹੂੰ
ਇਸ ਕਰਕੇ ਅਧਿਆਪਕ ਦਾ ਨਾ ਐਜੂਕੇਸ਼ਨ ਦੇ ਵਿੱਚ ਬੜਾ ਵੱਡਾ ਰੋਲ ਹੈ। ਅਧਿਆਪਕ ਜਿਹੜਾ ਹੈ ਉਹ ਚੰਗੀ ਬੱਚੇ ਨੂੰ ਸੇਧ ਦਿੰਦਾ। ਚੰਗੇ ਅਧਿਆਪਕ ਦਾ ਪੜ੍ਹਿਆ ਬੱਚਾ, ਚੰਗੇ ਟੀਚਰ ਦਾ ਪੜ੍ਹਿਆ ਬੱਚਾ ਚੰਗੀ ਸਿੱਖਿਆ ਲੈ ਕੇ ਔਰ ਚੰਗੀ ਜਗ੍ਹਾ ਬੈਠਦਾ ਹੈਗਾ ਜੀ।
ਹੂੰ ਹੂੰ ਜੀ, ਤੇ ਅੱਜ ਦੀ ਜੇ ਅਸੀਂ ਗੱਲ ਕਰੀਏ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਸਿੱਖਿਆ ਪ੍ਰਣਾਲੀ ਹੈ ਜਾਂ ਅਧਿਆਪਕ ਜਿਹੜੇ ਹੈ ਨੇ, ਉਹ ਅਧਿਆਪਕ ਪੂਰੀ ਤਰ੍ਹਾਂ ਆਪਣੀ ਭੂਮਿਕਾ ਨਿਭਾ ਪਾ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੂੰ ਹੂੰ ਦੇਖੋ ਜੀ, ਅੱਜ ਵਿਦਿਆਰਥੀਆਂ ਨੂੰ ਸਹਿਯੋਗ ਦੇਣਾ, ਸਿੱਖਣਾ ਔਰ ਨਵੀਂ ਤਕਨੀਕੀ, ਨਵੀਂ ਟੈਕਨੋਲੋਜੀ ਨਾਲ ਜੋੜਨਾ, ਨਵੇਂ ਨਵੇਂ ਤਰੀਕਿਆਂ ਨਾਲ ਸਿਖਲਾਈ ਲਈ ਸੇਵਾ ਦੇਣੀਆਂ, ਸਾਰੇ ਤਜਰਬੇ ਜਿਹੜੇ ਆ ਉਹ ਅਧਿਆਪਕਾਂ ਕੋਲੋਂ ਸਾਨੂੰ ਮਿਲ ਸਕਦੇ, ਹੋਰ ਨਹੀਂ ਕਿਤੋਂ ਮਿਲਦੇ ਜੀ।
ਜੀ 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 ਜੀ, ਮਤਲਬ ਅਧਿਆਪਕ ਦਾ ਜਿਹੜਾ ਰੋਲ ਹੈ ਉਹ ਜ਼ਿੰਦਗੀ ਦੇ ਵਿੱਚ ਬਹੁਤ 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 ਅਹਿਮ ਹੈ।
ਬਹੁਤ ਵੱਡਾ ਜੀ, ਬਹੁਤ ਵੱਡਾ ਜੀ
ਤੇ ਵਿਦਿਆਰਥੀ ਦੇ ਇੱਥੇ ਕੀ ਫਰਜ਼ ਬਣਦੇ ਨੇ? ਜਦੋਂ ਅਸੀਂ ਬਾਰ-ਬਾਰ ਅਧਿਆਪਕਾਂ ਦੀ ਗੱਲ ਕਰਦੇ ਹਾਂ ਤੇ ਵਿਦਿਆਰਥੀ ਦੇ ਵੀ ਇੱਥੇ ਬਹੁਤ ਫਰਜ਼ ਬਣਦੇ ਨੇ, ਕਿਉਂਕਿ ਅਧਿਆਪਕ ਤੇ ਵਿਦਿਆਰਥੀ ਆਪਸ ਦੇ ਵਿੱਚ ਇੱਕ ਬਹੁਤ ਡੂੰਘਾ ਤੇ ਗਹਿਰਾ ਰਿਸ਼ਤਾ ਹੈ।
ਰਿਸ਼ਤਾ ਜੀ।
ਜੇ ਵਿਦਿਆਰਥੀ ਅਧਿਆਪਕ ਦੀ ਗੱਲ ਮੰਨਣਗੇ ਤਾਂ ਹੀ ਕੋਈ ਸਿੱਖਿਆ ਪ੍ਰਣਾਲੀ ਜਿਹੜੀ ਹੈ ਉਹ ਸਫਲ ਹੋ ਸਕਦੀ ਹੈ।
ਬਿਲਕੁਲ ਜੀ, ਸਿੱਖਿਆ ਪ੍ਰਣਾਲੀ ਵਿੱਚ ਵਿਦਿਆਰਥੀਆਂ ਦਾ ਵਿਸ਼ਵ ਭਰ ਵਿੱਚ ਨਵੇਂ ਮੋੜ ਲਿਆਉਣਾ, ਸੁਧਾਰਾਂ ਨਾਲ ਜੋੜਨਾ, ਨਵੀਂ ਟੈਕਨੋਲੋਜੀ, ਨਵਾਂ ਹਰ ਸਿਸਟਮ ਨੂੰ ਬਣਾਉਣਾ, ਇਹ ਬੜਾ ਵੱਡਾ ਰੋਲ ਹੈ ਇੱਕ ਅਧਿਆਪਕ ਦਾ।
ਜੀ ਜੀ।
ਔਰ ਇਹ ਬੜਾ ਇੱਕ ਨਜ਼ਦੀਕੀ ਰਿਸ਼ਤਾ ਹੈਗਾ, ਮਦਰ ਫਾਦਰ ਤੋਂ ਬਾਅਦ ਸਟੂਡੈਂਟ ਔਰ ਟੀਚਰ ਦਾ ਰਿਸ਼ਤਾ ਹੈਗਾ ਜੀ।
ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ। ਚੇਅਰਮੈਨ ਨੇ ਲਾਰਡ ਕ੍ਰਿਸ਼ਨ ਪੋਲੀਟੈਕਨਿਕ ਕਾਲਜ ਔਰ ਸ਼ਹੀਦ ਊਧਮ ਸਿੰਘ ਕਾਲਜ ਆਫ ਟੈਕਨੋਲੋਜੀ ਕਪੂਰਥਲਾ ਦੇ। ਗੱਲਬਾਤ ਨੂੰ ਹੋਰ ਅੱਗੇ ਵਧਾਉਂਦੇ ਹਾਂ ਤੇ ਗੱਲ ਹੁਣ ਇਹ ਕਰਦੇ ਹਾਂ ਕਿ ਅੱਜ ਦੀ ਜਿਹੜੀ ਸਿੱਖਿਆ ਪ੍ਰਣਾਲੀ ਹੈ ਉਹ ਵਿਦਿਆਰਥੀਆਂ ਨੂੰ ਆਤਮ ਨਿਰਭਰ ਬਣਾਉਣ ਦੇ ਵਿੱਚ ਕਿੰਨੀ ਕੁ ਕਾਰਗਰ ਹੈ? ਜੀ
ਬਹੁਤ ਵਧੀਆ ਮੇਘਾ ਜੀ, ਤੁਸੀਂ ਸਵਾਲ ਪੁੱਛਿਆ ਹੈਗਾ।
ਜੀ।
ਵਿਦਿਆਰਥੀਆਂ ਲਈ ਸਿਖਲਾਈ ਪ੍ਰੋਜੈਕਟ ਆਧਾਰ 'ਤੇ ਸਿੱਖਿਆ ਦਾ ਰੂਪ ਵਿੱਚ ਰੁਜ਼ਗਾਰ ਲਈ ਤਰੀਕੇ ਪ੍ਰਦਾਨ ਕਰਦੀ ਹੈ ਜੀ।
ਹੂੰ ਹੂੰ। ਜੀ ਜੀ।
ਮੇਰੀ ਸੋਚ ਜਿੱਥੋਂ ਤੱਕ ਹੈ ਕਿ ਬੱਚਿਆਂ ਨੂੰ ਟੈਕਨੀਕਲ ਐਜੂਕੇਸ਼ਨ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ। ਟੈਕਨੀਕਲ ਐਜੂਕੇਸ਼ਨ ਜਿਹੜੀ ਆ, ਉਹਦੇ ਵਿੱਚ ਐਸਾ ਹੈਗਾ ਵੀ ਆਪਣੀ ਦੁਕਾਨ ਵੀ ਖੋਲ੍ਹ ਸਕਦੇ ਆ, ਅੱਛੀ ਨੌਕਰੀ ਵੀ ਮਿਲ ਸਕਦੀ ਆ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਗੌਰਮੈਂਟ ਦੀਆਂ ਨੌਕਰੀਆਂ ਨਹੀਂ ਹੈਗੀਆਂ।
ਹੂੰ ਹੂੰ। ਜੀ। ਹੂੰ ਹੂੰ।
ਆਪਣਾ ਕੰਮ ਖੋਲ੍ਹਣ ਨਾਲ ਆਪਣਾ, ਜਿੱਦਾਂ ਮੇਰੇ ਕੋਲ ਬੱਚੇ ਆਪਣਾ ਮੈਡੀਕਲ ਲੈਬ ਟੈਕਨੋਲੋਜੀ ਦੇ ਕੋਰਸ ਹੈਗੇ ਆ ਜੀ, ਡਿਗਰੀ ਡਿਪਲੋਮਾ ਜੀ।
ਹੂੰ ਹੂੰ।
ਮੈਡੀਕਲ ਲੈਬ ਟੈਕਨੋਲੋਜੀ ਦੇ ਵਿੱਚ ਬੱਚੇ ਆਪਣਾ ਜਾ ਕੇ ਜਦੋਂ ਪਾਸ ਹੋ ਜਾਂਦੇ, ਉਹਨਾਂ ਨੂੰ ਲਾਇਸੈਂਸ ਇਸ਼ੂ ਹੋ ਜਾਂਦਾ, ਆਪਣੀ ਦੁਕਾਨ ਖੋਲ੍ਹ ਲੈਂਦੇ, ਬੜੇ ਵਧੀਆ ਤਰੀਕੇ ਨਾਲ 5-7 ਹਜ਼ਾਰ ਰੁਪਈਆ ਡੇਲੀ ਕਮਾਉਂਦੇ ਆ ਜੀ, ਔਰ ਅੱਛਾ ਆਪਦਾ ਬੱਚਿਆਂ ਦਾ ਆਪਦਾ ਸਿਸਟਮ ਪਾਲਣ ਪੋਸ਼ਣ ਕਰ ਸਕਦੇ ਆ।
ਜੀ
ਇਸੇ ਤਰ੍ਹਾਂ ਹੀ ਟੈਕਨੀਕਲ ਐਜੂਕੇਸ਼ਨ ਦੀ ਮੈਂ ਗੱਲ ਕਰੂੰਗਾ। ਟੈਕਨੀਕਲ ਐਜੂਕੇਸ਼ਨ ਦੇ ਵਿੱਚ ਡਿਪਲੋਮਾ ਡਿਗਰੀ ਕਰਕੇ ਆਪਣੀ ਵਰਕਸ਼ਾਪ ਜਾਂ ਕਿਸੇ ਚੰਗੀ ਇੰਡਸਟਰੀ, ਬਹੁਤ ਵੱਡੀਆਂ ਵੱਡੀਆਂ ਇੰਡਸਟਰੀਆਂ ਹੈਗੀਆਂ ਨੇ, ਆਊਟ ਆਫ ਸਟੇਟ ਵੀ ਹੈਗੀਆਂ ਨੇ, ਉਹ ਚੰਗਾ ਉਹਨਾਂ ਨੂੰ ਪੈਕੇਜ ਮਿਲ ਜਾਂਦਾ ਜੀ।
ਹੂੰ ਹੂੰ। ਜੀ ਜੀ।
ਔਰ ਉਸ ਤੋਂ ਅੱਗੇ ਜੇ ਹੋਰ ਵੀ ਕੋਸ਼ਿਸ਼ ਕਰਨ, ਅੱਛੇ ਕਿਸੇ ਟੈਕਨੀਕਲ ਕਾਲਜ 'ਚ ਜਾਂ ਇੰਜੀਨੀਅਰ ਕਾਲਜ 'ਚ ਕਰ ਲੈਂਦੇ ਹਾਂ, ਅਤੇ ਉਹਨਾਂ ਨੂੰ ਬਾਹਰ ਦੀਆਂ ਕੰਪਨੀਆਂ ਬੁਲਾ ਕੇ ਅਤੇ ਚੰਗਾ ਪੈਕੇਜ ਦੇ ਦਿੰਦੀਆਂ ਨੇ। ਇਸ ਕਰਕੇ ਜੋ ਸਾਡੀ ਸੋਚ ਹੈ, ਅਸੀਂ ਸੋਚਦੇ ਹਾਂ ਵੀ ਆਪਣਾ ਕੰਮ ਖੋਲ੍ਹੋ, ਜਿਹੜਾ ਬਿਜ਼ਨਸ ਹੈ ਨਾ ਉਹ ਬਹੁਤ ਕਿਸੇ ਵੇਲੇ ਵੱਡਾ ਹੋ ਸਕਦਾ, ਜਿਹੜੀ ਨੌਕਰੀ ਉਹ ਲਿਮਟਿਡ ਦਿਸ਼ਾ 'ਚ ਰਹਿ ਸਕਦੀ।
ਹੂੰ ਹੂੰ।
ਇਸ ਕਰਕੇ ਆਪਣੇ ਕੋਈ ਸਕਿੱਲ ਲੈ ਕੇ, ਕੋਈ ਹੋਰ ਅੱਛੇ ਪ੍ਰੋਗਰਾਮ ਲੈ ਕੇ ਕੋਰਸ ਅਤੇ ਅੱਛੇ ਤਰੀਕੇ ਨਾਲ ਦੇਖਣਾ ਚਾਹੀਦਾ। ਮੇਰੇ ਕੋਲ ਐਕਸ ਡਿਪਾਰਟਮੈਂਟ ਦੇ ਹੈਗੇ ਆ ਕੋਰਸ, ਉਹ ਆਪਣੇ ਜਦੋਂ ਤੁਸੀਂ 4 ਸਾਲ ਦਾ ਕੋਰਸ ਕਰ ਲੈਂਦੇ ਹੋ ਆਪਦਾ ਬੜੇ ਅੱਛੇ ਤਰੀਕੇ ਨਾਲ।
ਜੀ ਜੀ ਜੀ। ਕਿਹੜੇ ਕਿਹੜੇ ਕੋਰਸ ਨੇ, ਵਿਸਥਾਰ ਦੇ ਵਿੱਚ ਜਾਣਾਂਗੇ ਜੀ।
ਹਾਂ, ਮੇਰੇ ਕੋਲ mechanical engineer, automobile, electronic communication, ਐਕਸਰਾ ਵਾਲੇ ਔਰ medical lab technology diploma degree, ਇਸ ਤਰ੍ਹਾਂ ਦੇ 10-15 ਕੋਰਸ ਹੈਗੇ ਆ ਜੀ।
ਹੂੰ ਹੂੰ। ਹੂੰ ਹੂੰ ਜੀ
ਬੱਚਾ ਕੋਈ ਵੀ ਕੋਰਸ ਕਰ ਸਕਦਾ ਹੈ। ਜਦੋਂ ਪੂਰਾ ਕੋਰਸ ਕਰਕੇ ਪੂਰਾ ਪਰਫੈਕਟ ਇੰਜੀਨੀਅਰ ਬਣ ਜਾਂਦਾ ਅਤੇ ਉਹ ਆਪਣੇ ਅੱਛੇ ਤਰੀਕੇ ਨਾਲ ਅੱਛੀ ਇੰਡਸਟਰੀ ਦੇ ਵਿੱਚ ਜਾ ਸਕਦਾ। ਸਾਡੇ ਕਪੂਰਥਲੇ RCF ਹੈ, ਸੈਂਟਰ ਗੌਰਮੈਂਟ ਦੀ ਬੜੀ ਵਧੀਆ ਇੰਡਸਟਰੀ ਹੈ। ਮੇਰਾ 150 ਤੋਂ ਉੱਪਰ ਸਟੂਡੈਂਟ ਉਹਦੇ ਵਿੱਚ ਕੰਮ ਕਰ ਰਿਹਾ। ਇਸ ਤਰ੍ਹਾਂ ਹੋਰ ਵੀ ਬਾਹਰ ਵਿਦੇਸ਼ਾਂ ਦੇ ਵਿੱਚ ਜਾ ਕੇ ਕਰ ਰਿਹਾ, ਕਿਉਂਕਿ ਅੱਜ ਕੱਲ੍ਹ ਜਿਹੜੀ ਐਜੂਕੇਸ਼ਨ ਆ ਇਹ ਹਰ ਵਿਅਕਤੀ ਲਈ ਬਹੁਤ ਜ਼ਰੂਰੀ ਆ।
ਜੀ ਜੀ।
ਔਰ ਟੈਕਨੀਕਲ ਐਜੂਕੇਸ਼ਨ, ਜੇ ਤੁਸੀਂ ਸਿੰਪਲ BA ਕਰ ਲੈਂਦੇ ਆ, ਉਸ ਤੋਂ ਅੱਗੋਂ ਤੁਹਾਨੂੰ ਕੋਈ ਰਸਤਾ ਅਡੋਪਟ ਨਹੀਂ ਹੋ ਸਕਦਾ।
ਹੂੰ ਹੂੰ
ਇਸ ਕਰਕੇ ਟੈਕਨੀਕਲ ਐਜੂਕੇਸ਼ਨ ਕਰਕੇ ਜਾਂ ਕੋਈ ਹੋਰ ਮੈਡੀਕਲ ਕਰਕੇ ਤੇ ਤੁਸੀਂ ਆਪਣਾ ਕੰਮ ਵੀ ਖੋਲ੍ਹ ਸਕਦੇ ਆ, ਵਿਦੇਸ਼ 'ਚ ਵੀ ਜਾ ਸਕਦੇ ਆ ਅਤੇ ਅੱਛੇ ਤਰੀਕੇ ਨਾਲ ਆਪਦਾ ਪਰਿਵਾਰ ਦਾ ਪਾਲਣ ਪੋਸ਼ਣ, ਅੱਛੀ ਜ਼ਿੰਦਗੀ ਬਿਤਾ ਸਕਦੇ ਆ।
ਹੂੰ ਜੀ। ਤੇ ਕੋਰਸਸ ਜਿਹੜੇ ਹੈ ਉਹ ਕਿੰਨੀ ਦੇਰ ਦੇ ਨੇ? ਜੇ ਅਸੀਂ ਡਿਪਲੋਮਾ ਦੀ ਗੱਲ ਕਰੀਏ ਤੇ ਉਹ ਕਿੰਨੀ ਦੇਰ ਦਾ ਹੈ ਤੇ ਡਿਗਰੀ ਕਿੰਨੀ ਦੇਰ?
ਹਾਂਜੀ, ਜਿਹੜਾ ਡਿਪਲੋਮਾ ਹੈਗਾ ਜੀ ਉਹ 3 ਸਾਲ ਦਾ ਕੋਰਸ ਹੈਗਾ, ਜਿਹੜੀ ਡਿਗਰੀ ਆ ਉਹ 4 ਸਾਲ ਦਾ ਕੋਰਸ ਹੈਗਾ, ਕੋਈ ਵੀ ਕਰ ਲਓ।
ਜੀ। ਅੱਛਾ। ਹੂੰ ਹੂੰ
ਉਸ ਤੋਂ ਬਾਅਦ ਜਦੋਂ ਬੱਚਾ ਡਿਪਲੋਮਾ ਕਰ ਲੈਂਦਾ, ਉਹਦੀ ਫਿਰ ਕਿਤੇ ਨਾ ਕਿਤੇ ਕਿਸੇ ਇੰਡਸਟਰੀ ਜਾ ਕੇ ਉਹਨੂੰ 6 ਮਹੀਨੇ ਦੀ ਟ੍ਰੇਨਿੰਗ ਲਈ ਅਸੀਂ ਭੇਜ ਦਿੰਦੇ ਹਾਂ।
ਜੀ।
ਸਰਕਾਰ ਵੱਲੋਂ ਉਹਨੂੰ ਪਰਮਿਸ਼ਨ ਮਿਲ ਜਾਂਦੀ ਹੈ ਵੀ ਤੁਸੀਂ ਕਿਸੇ ਸਰਕਾਰੀ ਜਾਂ ਪ੍ਰਾਈਵੇਟ ਇੰਡਸਟਰੀ 'ਚ ਜਾ ਕੇ ਨਾ ਤੁਸੀਂ ਉਹ ਆਪਣੀ ਟ੍ਰੇਨਿੰਗ ਲੈ ਸਕਦੇ ਹੋ ਜੀ।
ਤੇ ਇਹ ਜਿਹੜੇ ਡਿਪਲੋਮਾ ਜਾਂ ਡਿਗਰੀ ਹੈ, ਇਹ ਪਲੱਸ 2 ਤੋਂ ਬਾਅਦ ਜਿਹੜੇ ਹੈ ਇਹ ਕੋਰਸਸ ਕਰਨੇ ਹੈ ਕਿ ਗ੍ਰੈਜੂਏਸ਼ਨ ਤੋਂ ਬਾਅਦ?
ਹਾਂਜੀ, ਜਿਹੜਾ ਡਿਪਲੋਮਾ ਉਹ ਮੈਟ੍ਰਿਕ ਤੋਂ ਬਾਅਦ ਅਤੇ ਜਿਹੜੀ ਡਿਗਰੀ ਉਹ ਪਲੱਸ 2 ਤੋਂ ਬਾਅਦ ਜੀ,
ਹੂੰ ਹੂੰ ਜੀ, ਪਲੱਸ 2 ਤੋਂ ਬਾਅਦ ਤੇ ਉਹ ਮੈਟ੍ਰਿਕ ਤੋਂ ਬਾਅਦ ਜਿਹੜੀ ਹੈ ਉਹ ਸਿੱਖਿਆ ਗ੍ਰਹਿਣ ਕੀਤੀ ਜਾ ਸਕਦੀ ਹੈ।
ਉਹ ਮੈਟ੍ਰਿਕ ਤੋਂ ਬਾਅਦ ਜਾ ਸਕਦੀ। ਹਾਂਜੀ,
ਤੇ ਇੱਕ ਟਾਈਮ ਤੇ ਇਦਾਂ ਵੀ ਹੈ ਕਿ ਜੇ ਕੋਈ ਵਿਦਿਆਰਥੀ ਇੱਕ ਟਾਈਮ ਤੇ ਇੱਕ ਡਿਪਲੋਮਾ ਕਰਨਾ ਚਾਹੁੰਦਾ ਹੈ ਤੇ ਇੱਕੋ ਵਾਰ 'ਚ ਉਹ ਦੋ ਡਿਪਲੋਮੇ ਇਕੱਠੇ ਕਰ ਸਕਦਾ?
ਨਹੀਂ ਕਰ ਸਕਦਾ ਜੀ। ਪਹਿਲਾਂ ਡਿਪਲੋਮਾ ਕਰੇ, ਫਿਰ ਉਸ ਤੋਂ ਅੱਗੇ ਡਿਗਰੀ ਕਰ ਸਕਦਾ ਹੈਗਾ, ਦੋ ਇਕੱਠੇ ਨਹੀਂ ਕਰ ਸਕਦਾ, ਕਿਉਂਕਿ ਇੱਕ ਕਲਾਸ ਵਿੱਚ ਹੀ ਉਹ ਜਾ ਸਕਦਾ, ਦੋ ਕਲਾਸਾਂ 'ਚ ਇੱਕੇ ਟਾਈਮ ਨਹੀਂ ਜਾ ਸਕਦਾ ਜੀ।
ਜੀ। ਹੂੰ ਹੂੰ ਜੀ ਜੀ। ਤੇ ਇਸ ਤੋਂ ਬਾਅਦ ਰੁਜ਼ਗਾਰ ਦੇ ਜਿਹੜੇ ਮੌਕੇ ਹੈ ਵਿਦਿਆਰਥੀਆਂ ਨੂੰ ਮਿਲ ਸਕਦੇ ਨੇ, ਉਹ ਕਿਸ ਤਰ੍ਹਾਂ ਰੁਜ਼ਗਾਰ ਦੇ ਮੌਕੇ ਭਾਲ ਸਕਦੇ ਨੇ ਇਸ ਤੋਂ ਬਾਅਦ?
ਹਾਂਜੀ, ਹਾਂ, ਰੁਜ਼ਗਾਰ ਦੇ ਇੱਦਾਂ ਜੀ, ਸਾਡੀਆਂ ਸੈਂਟਰ ਗੌਰਮੈਂਟ ਦੀਆਂ ਸਕੀਮਾਂ ਹੈਗੀਆਂ ਨੇ, ਉਹ ਵੱਖ ਵੱਖ ਉਹਨਾਂ ਨੇ ਰੁਜ਼ਗਾਰ ਦਫ਼ਤਰ ਖੋਲ੍ਹੇ ਆ ਹਰ ਡਿਸਟ੍ਰਿਕਟ ਦੇ ਵਿੱਚ, ਉੱਥੇ ਐਪਲੀਕੇਸ਼ਨ ਦੇ ਦਿੰਦੇ ਆ।
ਹੂੰ ਹੂੰ
ਉਹ ਜਦੋਂ ਫਿਰ ਉਹ ਉੱਥੇ ਇੰਟਰਵਿਊ ਹੁੰਦੀ ਆ, ਜਿਹੜਾ ਅੱਛਾ ਬੱਚਾ ਪੜ੍ਹਿਆ ਕਾਮਯਾਬ ਬੱਚਾ ਉਹ ਉੱਥੇ ਉਹਨੂੰ ਮਿਲ ਜਾਂਦੀ ਹੈ ਨੌਕਰੀ। ਸੈਕਿੰਡ, ਪ੍ਰਾਈਵੇਟ ਸੈਕਟਰ 'ਤੇ ਵੀ ਕਾਫੀ ਨੌਕਰੀ ਹੈ, ਜੋ ਵੱਡੀਆਂ ਵੱਡੀਆਂ ਇੰਡਸਟਰੀ ਹੈ, ਜਿੱਦਾਂ ਗੁੜਗਾਉਂ ਹੈ ਔਰ ਬੱਦੀ ਹੈ, ਇੱਥੇ ਬੜੀਆਂ ਇੰਡਸਟਰੀਆਂ ਨੇ।
ਹੂੰ ਹੂੰ
ਜਿਹੜਾ ਅੱਛਾ ਬੱਚਾ ਪੜ੍ਹ ਕੇ ਪੂਰੀ ਡਿਗਰੀ ਕਰਕੇ ਜਾਂਦਾ ਅਤੇ ਉਹ ਬੜੀ ਅੱਛੇ ਤਰੀਕੇ ਨਾਲ ਉੱਥੋਂ ਉਹਨੂੰ ਅੱਛੀ ਨੌਕਰੀ ਮਿਲ ਜਾਂਦੀ ਹੈ ਅਤੇ ਆਪਦਾ ਚੰਗਾ ਸਿਸਟਮ ਤੈਅ ਕਰ ਲੈਂਦਾ ਹੈਗਾ ਜੀ।
ਹੂੰ ਹੂੰ ਜੀ। ਤੇ ਬੜੇ ਸਾਰੇ ਵਿਦਿਆਰਥੀ ਜਿਹੜੇ ਤੁਹਾਡੇ ਕੋਲੇ ਕੋਰਸ ਕਰਦੇ ਹੋਣਗੇ ਜਾਂ ਕਰ ਚੁੱਕੇ ਹੋਣਗੇ, ਉਹ ਇੱਕ ਬਿਹਤਰ ਜ਼ਿੰਦਗੀ ਤੇ ਖੁਸ਼ਹਾਲ ਜ਼ਿੰਦਗੀ ਜੀ ਰਹੇ ਹੋਣਗੇ।
ਹਾਂਜੀ ਹਾਂਜੀ
ਤੇ ਇਸੇ ਤਰ੍ਹਾਂ ਸਿੱਖਿਆ ਪ੍ਰਣਾਲੀ ਕਿਵੇਂ ਪ੍ਰੇਰਿਤ ਕਰਦੀ ਹੈ ਇੱਕ ਵਿਦਿਆਰਥੀ ਨੂੰ ਇੱਕ ਬਿਹਤਰ, ਖੁਸ਼ਹਾਲ, ਆਤਮ ਨਿਰਭਰ ਜ਼ਿੰਦਗੀ ਜੀਣ ਲਈ?
ਹਾਂਜੀ, ਮੈਂ ਦੇਖਿਆ ਵੀ ਸਿੱਖਿਆ ਪ੍ਰਣਾਲੀ ਜਿਹੜੀ ਹੈ ਨਾ, ਇਹਦੇ ਵਿੱਚ ਟਾਈਮ ਟੂ ਟਾਈਮ ਬਦਲਾਅ ਵੀ ਆ ਰਿਹਾ।
ਜੀ ਜੀ।
ਵਿਦਿਆਰਥੀਆਂ ਨੂੰ ਰੁਜ਼ਗਾਰ ਅਤੇ ਵਧੀਆ ਮੌਕੇ ਨਹੀਂ ਮਿਲ ਰਹੇ, ਕਿਉਂਕਿ ਬਹੁਤ ਸਾਰੇ ਵਿਦਿਆਰਥੀ ਜਿਹੜੇ ਆ ਉਹ ਰੁਜ਼ਗਾਰ ਲਈ ਲੱਭ ਰਹੇ ਹਨ ਅਤੇ ਉਹਨਾਂ ਨੂੰ ਅੱਛੇ ਅੱਛੇ ਤਰੀਕੇ ਲੱਭ ਰਹੇ ਨੇ, ਪਰ ਉੱਥੇ ਪ੍ਰੋਬਲਮ ਉਹਨਾਂ ਬੱਚਿਆਂ ਨੂੰ ਇਹ ਆ ਰਹੀ ਆ ਵੀ ਜਿਨ੍ਹਾਂ ਨੂੰ ਚੰਗੀ ਜਿਹੜੇ ਐਜੂਕੇਸ਼ਨ ਨਹੀਂ ਲੈ ਸਕੇ, ਜਾਂ ਫਿਰ ਉਹ ਕਿਸੇ ਅੱਛੇ ਕਾਲਜ ਸਕੂਲ 'ਚੋਂ ਨਹੀਂ ਪੜ੍ਹ ਸਕੇ, ਜਾਂ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਦਾ ਵੀ ਬੜਾ ਹੱਥ ਹੁੰਦਾ ਹੈ ਜੀ।
ਹੂੰ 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 ਜੀ ਜੀ।
ਜੇ ਅਸੀਂ ਕਿਸੇ ਬੱਚੇ ਨੂੰ ਪੜ੍ਹਾਉਣਾ ਹੈ ਨਾ, ਅਤੇ ਮਦਰ ਫਾਦਰ ਵੀ ਉਹਨਾਂ ਦੀ ਪੂਰੀ ਸਪੋਰਟ ਕਰਨ, ਉਹਨੂੰ ਟਾਈਮ ਟੂ ਟਾਈਮ ਸਵੇਰੇ ਭੇਜਣ, ਰੋਟੀ ਪਾਣੀ।
ਹੂੰ ਹੂੰ ਜੀ।
ਕਈ ਵਾਰੀ ਮੈਂ ਦੇਖਿਆ ਸਾਡੇ ਨਾ ਪਿੰਡਾਂ ਦੇ ਵਿੱਚ ਮੈਂ ਦੇਖ ਰਿਹਾ, ਉਹ ਕਹਿੰਦੇ ਜੀ ਪਹਿਲਾਂ ਤੁਸੀਂ ਥੋੜ੍ਹਾ ਘਰ ਦਾ ਕੰਮ ਕਰਕੇ ਚਲੇ ਜਿਓ, ਫਿਰ ਆਣ ਕੇ ਕਰਾਉਣਾ। ਕਿਉਂ ਜਿਹਨੇ ਐਜੂਕੇਸ਼ਨ ਲਾਉਣੀ ਹੈ ਉਹਨੂੰ ਟਾਈਮ ਸਵੇਰੇ ਵੀ ਟਾਈਮ ਨਾਲ ਪਹੁੰਚਣਾ ਚਾਹੀਦਾ, ਆਣ ਕੇ ਉਹਨੇ ਆਪਣਾ ਹੋਮਵਰਕ ਸਾਰੇ ਸਿਸਟਮ ਨੂੰ ਵਧੀਆ ਤਰੀਕੇ ਨਾਲ ਚਲਾਏਗਾ ਅਤੇ ਫਿਰ ਹੀ ਉਹ ਆਪਣਾ ਕਾਮਯਾਬ ਇੱਕ ਅੱਛਾ ਇੰਜੀਨੀਅਰ ਬਣ ਸਕੇਗਾ, ਅੱਛਾ ਡਾਕਟਰ ਬਣ ਸਕੇਗਾ।
ਜੀ ਜੀ। ਤੇ ਜਿਸ ਤਰ੍ਹਾਂ ਇਹ ਰੁਜ਼ਗਾਰ ਦੇ ਮੌਕਿਆਂ ਦੀ ਅਸੀਂ ਗੱਲ ਕਰ ਰਹੇ ਹਾਂ, ਤੇ ਸਿੱਖਿਆ ਪ੍ਰਣਾਲੀ ਤੇ ਫਿਰ ਗੱਲ ਆ ਜਾਂਦੀ ਹੈ ਕਿ ਸਿੱਖਿਆ ਗ੍ਰਹਿਣ ਕਰਨ ਦਾ ਮਤਲਬ ਇਹੀ ਹੈ ਕਿ ਸਿਰਫ ਤੇ ਸਿਰਫ ਅਸੀਂ ਰੋਜ਼ਗਾਰ ਗ੍ਰਹਿਣ ਕਰਨਾ?
ਹਾਂਜੀ।
ਸਿੱਖਿਆ ਸਾਨੂੰ ਕੀ ਸਿਖਾਉਂਦੀ ਹੈ?
ਨਹੀਂ ਨਹੀਂ ਸਰ, ਇਹ ਇਕੱਲੇ ਰੁਜ਼ਗਾਰ ਦੀ ਗੱਲ ਨਹੀਂ, ਬੰਦੇ ਦੀ ਸੋਚ, ਬੰਦੇ ਦੀ ਅਕਲ, ਹਰ ਚੀਜ਼ 'ਚ ਵਾਧਾ ਹੁੰਦਾ।
ਜੀ ਜੀ। ਹੂੰ ਹੂੰ ਬਿਲਕੁਲ ਬਿਲਕੁਲ। ਜੀ।
ਰੁਜ਼ਗਾਰ ਤਾਂ ਹੈ ਹੀ ਹੈ, ਲੇਕਿਨ ਬੰਦਾ ਜਿਹੜਾ ਜ਼ਿਆਦਾ ਪੜ੍ਹ ਲਿਖ ਜਾਂਦਾ, ਦੇਖੋ ਜਿਹੜੀ ਸਿੱਖਿਆ PhD ਤੱਕ ਹੈ, ਉਹ ਐਜੂਕੇਸ਼ਨ ਦੀ ਕੰਧ ਹੈ।
ਹੂੰ ਹੂੰ
ਜੇ ਕੋਈ PhD ਕਰ ਲੈਂਦਾ ਹੈ, ਕਿਸੇ ਵਿਸ਼ੇ 'ਤੇ ਕਰ ਲੈਂਦਾ, ਉਸ ਵਿਸ਼ੇ ਬਾਰੇ ਉਹਨੂੰ ਇੰਨਾ ਕੁ ਗਿਆਨ ਹੋ ਜਾਂਦਾ, ਉਹ ਅੱਛੇ ਤਰੀਕੇ ਨਾਲ ਸਾਰੀ ਦੁਨੀਆ ਦੇ ਵਿੱਚ ਵਿਚਰ ਸਕਦਾ, ਅੱਛੇ ਲੋਕਾਂ ਨਾਲ ਗੱਲ ਕਰ ਸਕਦਾ ਵਧੀਆ ਤਰੀਕੇ ਨਾਲ, ਔਰ ਉਹਦਾ ਜਿਹੜਾ ਨਾਮ ਵੀ ਲੋਕਾਂ ਦੇ ਵਿੱਚ ਅੱਛਾ ਹੁੰਦਾ ਹੈ, ਕਿਉਂਕਿ ਇਹ ਬਹੁਤ ਪੜ੍ਹਿਆ ਲਿਖਿਆ ਹੈਗਾ।
ਜੀ ਜੀ। ਹੂੰ ਹੂੰ
ਇਸ ਕਰਕੇ ਪੜ੍ਹਾਈ ਜਿਹੜੀ ਆ ਉਹ ਬੰਦੇ ਨੂੰ ਤੀਜੀ ਅੱਖ ਹੈ। ਉਹ ਮਤਲਬ ਵੀ ਉਹਨੂੰ ਇੰਨਾ ਕੁ ਚਾਨਣ ਹੋ ਜਾਂਦਾ ਹਰ ਦੁਨੀਆ ਦੀ ਗੱਲ ਦਾ, ਹਰ ਸਿਸਟਮ ਦਾ, ਹਰ ਅਖਬਾਰ ਪੜ੍ਹ ਕੇ ਹਰ ਅੱਛੇ ਅੱਛੇ ਤਰੀਕੇ ਨਾਲ ਉਹ ਚੰਗੇ ਲੋਕਾਂ ਦੇ ਵਿੱਚ ਵਿਚਰਦਾ ਹੈ ਔਰ ਉਹ ਆਪਦੀ ਅੱਛੀ ਜ਼ਿੰਦਗੀ ਜਿਉਂਦਾ ਜੀ।
ਜੀ। ਤੇ ਗੱਲ ਜਦੋਂ ਸਿਹਤ ਦੀ ਅਸੀਂ ਗੱਲ ਕਰਦੇ ਹਾਂ, ਤੇ ਸਿੱਖਿਆ ਗ੍ਰਹਿਣ ਕਰਨ ਤੋਂ ਬਾਅਦ ਕੀ ਵਿਦਿਆਰਥੀ ਜਾਂ ਕੋਈ ਵੀ ਇਨਸਾਨ ਇੰਨਾ ਜਾਗਰੂਕ ਹੋ ਜਾਂਦਾ ਹੈ ਕਿ ਆਪਣੀ ਸਿਹਤ ਬਾਰੇ ਵੀ ਉਹ ਪਹਿਲੇ ਨਾਲੋਂ ਬਿਹਤਰ ਸੋਚ ਸਕੇ?
ਹਾਂਜੀ, ਬਿਲਕੁਲ ਜੀ, ਉਹਨੂੰ ਆਪਦੀ ਸਿਹਤ ਬਾਰੇ ਕਾਫੀ ਨੌਲੇਜ ਹੋ ਜਾਂਦੀ। ਸਿਹਤ ਔਰ ਸਿੱਖਿਆ ਜਿਹੜੀ ਹੈ ਨਾ, ਇਹ ਦੋਨੋਂ ਚੀਜ਼ਾਂ ਇੱਕ ਇਨਸਾਨ ਨੂੰ ਬਹੁਤ ਜ਼ਰੂਰੀ ਹੈਗੀਆਂ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਇਸ ਕਰਕੇ ਮੈਂ ਦੇਖਿਆ ਵੀ ਜਿਹੜੇ ਅੱਛੇ ਕਾਲਜ ਆ, ਉਹਨਾਂ ਨੂੰ ਸਟੂਡੈਂਟ ਨੂੰ ਉਹਨਾਂ ਨੂੰ ਵੱਖ ਵੱਖ ਅੱਛੀ ਜਗ੍ਹਾ 'ਤੇ ਲਿਜਾ ਕੇ, ਅੱਛੇ ਯੂਨੀਵਰਸਿਟੀਆਂ 'ਚ ਲਿਜਾ ਕੇ, ਅੱਛੇ ਤਰੀਕੇ ਨਾਲ ਕਈ ਵਾਰੀ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਵੀ ਲਿਜਾ ਕੇ ਦੱਸਦੇ ਹਾਂ ਵੀ ਇਹ ਦੇਖੋ ਤੁਸੀਂ ਆਪਣੇ ਲਈ ਕੀ ਕਰ ਸਕਦੇ ਆ।
ਹੂੰ ਹੂੰ
ਇਕੱਲੀ ਸਿੱਖਿਆ ਇੱਕ ਪੜ੍ਹਾਈ ਨਹੀਂ ਹੈਗੀ, ਇੱਕ ਉਹਨੂੰ ਅਗਲੀ ਅਸੀਂ ਸੋਚ ਵੀ ਦੱਸਦੇ ਹਾਂ ਵੀ ਤੁਸੀਂ ਕੀ ਕੀ ਕਰਨਾ ਚਾਹੁੰਦੇ ਆ। ਉਹਦੇ ਤਰੀਕੇ ਨਾਲ ਅੱਛੇ ਤਰੀਕੇ ਨਾਲ ਸਟੂਡੈਂਟ ਇੱਕ ਬੜਾ ਵਧੀਆ ਬਣ ਜਾਂਦਾ ਹੈਗਾ ਜੀ।
ਜੀ, ਤੇ ਇਹ ਵੀ ਇੱਕ ਜ਼ਰੂਰੀ ਗੱਲ ਹੈ ਨਾ ਕਿ ਜੇ ਵਿਦਿਆਰਥੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ ਤੇ ਇੱਕ ਬਹੁਤ ਜ਼ਰੂਰੀ ਚੀਜ਼ ਹੈ, ਉਹ ਹੈ ਅਨੁਸ਼ਾਸਨ, ਹੈ ਨਾ?
ਅਨੁਸ਼ਾਸਨ।
ਜੇ ਅਨੁਸ਼ਾਸਨ ਦੇ ਵਿੱਚ ਉਹ ਰਹੇਗਾ ਤਾਂ ਹੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦਾ ਹੈ। ਤੇ ਸਿੱਖਿਆ ਪ੍ਰਣਾਲੀ ਸਾਨੂੰ ਇਹ ਜ਼ਰੂਰ ਸਿਖਾਉਂਦੀ ਹੈ ਕਿ ਅਸੀਂ ਅਨੁਸ਼ਾਸਨ ਦੇ ਵਿੱਚ ਰਹਿਣਾ ਹੈ ਤੇ ਕਿਸ ਤਰ੍ਹਾਂ ਅਨੁਸ਼ਾਸਨ ਦੇ ਵਿੱਚ ਸਾਰਾ ਸਾਲ ਜਿਹੜਾ ਹੈ ਉਹ ਸਿਸਟਮ ਚੱਲਦਾ ਹੈ। ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ।
ਮੇਘਾ ਜੀ, ਬਹੁਤ ਵਧੀਆ ਸਵਾਲ ਹੈ।
ਜੀ।
ਜਿਹੜਾ ਅਨੁਸ਼ਾਸਨ ਦੇ ਵਿੱਚ ਰਹਿਣਾ, ਆਪਦੇ ਪੇਰੈਂਟਸ ਦੀ ਇੱਜ਼ਤ ਮਾਨ ਕਰਨੀ, ਆਪਦੇ ਅਧਿਆਪਕ ਦਾ ਬੜਾ ਰਿਗਾਰਡ ਸਤਿਕਾਰ ਕਰਨਾ ਔਰ ਅੱਛੇ ਤਰੀਕੇ ਨਾਲ ਆਪਦੇ ਜਿਹੜੇ ਸਾਥੀ ਸਟੂਡੈਂਟ ਆ ਉਹਨਾਂ ਨਾਲ ਵੀ ਅੱਛਾ ਤਾਲਮੇਲ ਰੱਖਣਾ।
ਹੂੰ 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 ਹੂੰ
ਔਰ ਇੱਕ ਮੈਂ ਦੇਖਿਆ ਹੈਗਾ ਵੀ ਸਿਸਟਮ ਦੇ ਵਿੱਚ ਜਿਹੜੇ ਬੱਚੇ ਰੂਮਮੇਟ ਹੁੰਦੇ ਆ, ਉਹ ਸਾਰੀ ਜ਼ਿੰਦਗੀ ਆਪਦੇ, ਚਾਹੇ ਕਿੱਡਾ ਹੀ ਵੱਡਾ ਅਫਸਰ ਹੋਵੇ, ਉਹ ਇੱਕ ਦੂਜੇ ਨੂੰ ਤਾਲਮੇਲ 'ਚ ਰਹਿੰਦੇ ਹੈਗੇ ਆ, ਕਿਉਂਕਿ ਉਹਨਾਂ ਨੂੰ ਇਹ ਪਤਾ ਹੁੰਦਾ ਵੀ ਅਸੀਂ ਚੰਗੀ ਸੋਚ, ਚੰਗੀ ਐਜੂਕੇਸ਼ਨ ਲੈ ਲਈ ਹੈ, ਚੰਗੀ ਜ਼ਿੰਦਗੀ ਜਿਉ ਰਹੇ ਹਾਂ।
ਹੂੰ ਜੀ।
ਇਸ ਕਰਕੇ ਇਹ ਜ਼ਰੂਰੀ ਆ ਟੀਚਰ ਦਾ ਤਾਲਮੇਲ ਔਰ ਪੇਰੈਂਟਸ ਦੀ ਦੇਖ ਰੇਖ, ਇਹ ਵੀ ਸਾਨੂੰ ਇੱਕ ਸਿੱਖਿਆ ਮਿਲਦੀ ਹੈ ਜੀ।
ਪ੍ਰੈਕਟੀਕਲ ਵਰਕ ਦੀ ਜਿਸ ਤਰ੍ਹਾਂ ਪਹਿਲੇ ਥੋੜ੍ਹੀ ਜਿਹੀ ਗੱਲ ਹੋਈ ਸੀ, ਉਹਨੂੰ ਵਿਸਥਾਰ ਦੇ ਨਾਲ ਕਰਦੇ ਹਾਂ ਕਿ ਪ੍ਰੈਕਟੀਕਲ ਵਰਕ ਜਿਹੜਾ ਹੈ ਉਹ ਕਿੰਨਾ ਕੁ ਜ਼ਰੂਰੀ ਹੈ। ਜੇ ਅਸੀਂ ਤੁਹਾਡੇ ਉਹਦੇ ਕਾਲਜਸ ਦੇ ਸੰਦਰਭ ਦੇ ਨਾਲ ਵੀ ਇਹ ਗੱਲ ਕਰੀਏ ਕਿ ਜਿਹੜੇ ਕੋਰਸਸ ਉੱਥੇ ਭਾਵੇਂ ਡਿਪਲੋਮਾ ਕੋਰਸਸ ਹੈ ਜਾਂ ਡਿਗਰੀ ਕੋਰਸਸ ਹੈ ਉਹ ਕਰਾਏ ਜਾਂਦੇ ਨੇ, ਉਹਦੇ ਵਿੱਚ ਪ੍ਰੈਕਟੀਕਲ ਕੰਮ ਜਿਹੜਾ ਹੈ ਉਹ ਕਿੱਦਾਂ ਸਿਖਾਇਆ ਕਰਾਇਆ ਜਾਂਦਾ ਬੱਚਿਆਂ ਨੂੰ?
ਹਾਂਜੀ, ਪ੍ਰੈਕਟੀਕਲ ਬੜੀ ਇੱਕ ਅਹਿਮ ਹੈਗਾ।
ਹੂੰ ਹੂੰ
ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਦਾ ਸੀ, ਸਾਡੇ ਕੋਲ ਆਟੋਮੋਬਾਈਲ ਦਾ ਕੋਰਸ ਹੈਗਾ।
ਜੀ।
ਉਹ ਆਟੋਮੋਬਾਈਲ ਦੇ ਕੋਰਸ ਦੇ ਵਿੱਚ ਅਸੀਂ ਬੱਚਿਆਂ ਨੂੰ ਪੂਰਾ ਮਟੀਰੀਅਲ ਦਿੰਦੇ ਹਾਂ। ਉਹ ਪੂਰੀ ਇਹ ਜਿਹੜਾ ਕੋਰਸ ਹੈ, ਨਵੀਂ ਗੱਡੀ ਤਿਆਰ ਕਰਨ ਦਾ ਹੁੰਦਾ ਹੈ ਜੀ।
ਹੂੰ ਹੂੰ
ਉਹਦੀ ਡਰਾਇੰਗ ਕਰਨੀ, ਉਹਨੂੰ ਪੂਰੀ ਤਿਆਰ ਕਰਨਾ। ਫਿਰ ਅਸੀਂ ਉਸ ਛੋਟੀਆਂ ਛੋਟੀਆਂ ਗੱਡੀਆਂ ਨਾ ਉਹ ਸਾਡੀਆਂ ਤਿਆਰ ਕਰਦੇ ਆ, ਜਿੱਦਾਂ ਜੀਪਾਂ ਹੈ, ਛੋਟੀ ਕੋਈ ਕਾਰ ਤਿਆਰ ਕਰਤੀ, ਕੋਈ ਹੋਰ 3 ਵੀਲਰ ਤਿਆਰ ਕਰਤਾ। ਫਿਰ ਅਸੀਂ ਉਹਨਾਂ ਨੂੰ ਪੂਰਾ ਮਟੀਰੀਅਲ ਮੁਹੱਈਆ ਕਰਦੇ ਹਾਂ। ਉਹ ਫਿਰ ਉਹ ਜਿਹੜਾ ਸਾਡਾ ਇੰਜੀਨੀਅਰ ਬੰਦਾ ਉਹਨਾਂ ਨੂੰ ਪੜ੍ਹਾ ਰਿਹਾ ਹੈਗਾ ਟੀਚਰ, ਉਹ ਫਿਰ ਉਹਨਾਂ ਨੂੰ ਸਾਰੀ ਉਹ ਦਿਸ਼ਾ ਦੇ ਕੇ ਪਹਿਲਾਂ ਉਹਦੀ ਡਰਾਇੰਗ ਬਣਾਏਗਾ, ਡਰਾਇੰਗ ਤੋਂ ਬਾਅਦ ਥੱਲੇ ਉਹਦਾ ਫਿਨਿਸ਼ਨ ਬਣਾਏਗਾ, ਫਿਨਿਸ਼ਨ ਤੋਂ ਬਾਅਦ ਉਹਦੇ ਵਿੱਚ ਕੋਈ ਸੈਕਿੰਡ ਹੈਂਡ ਇੰਜਨ ਲਿਆ ਕੇ ਸਕੂਟਰ ਦਾ ਦੂਜਾ ਤੀਜਾ ਰੱਖ ਕੇ ਉਹਨੂੰ ਪੂਰਾ ਉਹ ਛੋਟੀਆਂ ਛੋਟੀਆਂ ਗੱਡੀਆਂ ਬਣਾ ਕੇ ਉਹਨਾਂ ਨੂੰ ਫਿਰ ਰੋਡ 'ਤੇ ਚਲਾ ਕੇ ਫਿਰ ਉਹਨਾਂ ਦਾ ਪੂਰਾ ਐਕਸਪੀਰੀਅੰਸ ਹੁੰਦਾ। ਫਿਰ ਸਾਡੇ ਕੋਲ ਮਸ਼ੀਨਾਂ ਹੈਗੀਆਂ ਨੇ, ਜਿਸ ਤਰ੍ਹਾਂ ਨਾ ਸਾਡੇ ਕੋਲ ਮਸ਼ੀਨਾਂ ਹੈਗੀਆਂ ਨੇ, ਉਹ ਚੈੱਕ ਕਰਦੀਆਂ ਨੇ ਵੀ ਇਹ ਕਿੰਨਾ ਲੋਡ ਗੱਡੀ ਲੈ ਸਕਦੀ ਆ।
ਹੂੰ ਹੂੰ
CNC ਮਸ਼ੀਨਾਂ ਹੁੰਦੀਆਂ ਨੇ ਕਾਫੀ ਕੀਮਤੀ, ਉਹ ਫਿਰ ਸਾਰਾ ਕੁਝ ਚੈੱਕ ਕਰਕੇ ਪੂਰਾ ਤਜਰਬਾ ਬੱਚੇ ਨੂੰ ਪੂਰਾ ਇੰਜੀਨੀਅਰ ਬਣਾ ਕੇ ਘੱਲੀ ਦਾ, ਕਿਉਂਕਿ ਬਾਅਦ ਦੇ ਵਿੱਚ ਉਹਨੂੰ ਉੱਥੇ ਦਿੱਕਤ ਨਾ ਆਏ। ਪ੍ਰੈਕਟੀਕਲ ਬਹੁਤ ਜ਼ਰੂਰੀ ਆ ਜਿਹੜੀ।
ਜੀ ਜੀ, ਪ੍ਰੈਕਟੀਕਲ ਜਿਹੜਾ ਕੰਮ ਹੈ ਉਹ ਬਹੁਤ ਜ਼ਰੂਰੀ ਹੈ ਜੀ।
ਹਾਂਜੀ, ਹਾਂ, ਹਾਂਜੀ, ਪ੍ਰੈਕਟੀਕਲ ਅਸੀਂ ਪੂਰਾ ਕਰਾਉਂਦੇ ਹਾਂ ਜੀ, ਪੂਰਾ ਉਹਨੂੰ ਹਰ ਚੀਜ਼ ਇਹ ਦੱਸਦੇ ਹਾਂ।
ਹੂੰ ਹੂੰ
ਜਿਹੜਾ ਦੂਸਰਾ ਕੋਰਸ ਹੈਗਾ ਜਿਹੜੇ ਜਿੱਦਾਂ ਮਕੈਨੀਕਲ ਦਾ, ਉਹਨੂੰ ਮਕੈਨੀਕਲ ਵਾਲਾ ਇੰਜਨ ਪੂਰਾ ਪੁਰਾਣੇ ਨੂੰ ਖੋਲ੍ਹ ਕੇ ਦੁਬਾਰਾ ਬਣਾ ਕੇ ਫਿਰ ਉਹਨੂੰ ਸਟਾਰਟ ਕਰਕੇ ਸਾਰਾ ਸਿਸਟਮ ਨੂੰ ਉਹਨੂੰ ਪੂਰਾ ਟ੍ਰੇਨਡ ਕਰਕੇ ਅਤੇ ਫਿਰ ਬੱਚੇ ਨੂੰ ਅਸੀਂ ਬਾਹਰ ਕੱਢਦੇ ਹਾਂ।
ਹੂੰ ਹੂੰ ਜੀ
ਉਸ ਤੋਂ ਬਾਅਦ ਉਹਨੂੰ ਕਿਤੇ ਨਾ ਕਿਤੇ ਦੁਬਾਰਾ ਫਿਰ ਵੱਡੀ ਇੰਡਸਟਰੀ 'ਚ ਭੇਜ ਦਈਦਾ।
ਜੀ
ਜਿਹੜੀ ਮਾੜੀ ਮੋਟੀ ਸਾਡੇ ਕੋਲ ਕਮੀ ਰਹਿ ਜਾਂਦੀ ਉਸ ਇੰਡਸਟਰੀ 'ਚੋਂ ਕੱਢ ਕੇ ਆਣ ਕੇ ਫਿਰ ਉਹਨੂੰ ਗੌਰਮੈਂਟ ਸਰਟੀਫਿਕੇਟ ਦੇ ਦਿੰਦੀ, ਟੈਕਨੀਕਲ ਬੋਰਡ ਉਹਨੂੰ ਸਰਟੀਫਿਕੇਟ ਦੇ ਦਿੰਦਾ, ਫਿਰ ਉਹ ਆਪਣੀ ਕਿਤੇ ਨਾ ਕਿਤੇ ਜੋਬ ਜਾਂ ਆਪਣਾ ਕੰਮ ਸ਼ੁਰੂ ਕਰ ਲੈਂਦਾ ਜੀ।
ਜੀ। ਤੇ ਜਿਹੜੇ ਬੱਚੇ ਕੋਰਸਿਸ ਕਰਦੇ ਨੇ ਤੇ ਉਹ ਜੇ ਪ੍ਰੀਖਿਆ ਦੀ ਗੱਲ ਕੀਤੀ ਜਾਵੇ ਤਾਂ ਕਿਸ ਹਿਸਾਬ ਨਾਲ ਪ੍ਰੀਖਿਆਵਾਂ ਜਿਹੜੀਆਂ ਉਹਨਾਂ ਦੀ ਹੁੰਦੀਆਂ ਨੇ, ਸਮੈਸਟਰ ਸਿਸਟਮ ਦੇ ਹਿਸਾਬ ਨਾਲ?
ਹਾਂਜੀ, ਸਮੈਸਟਰ ਸਿਸਟਮ ਜੀ, ਸਮੈਸਟਰ 6 ਮਹੀਨੇ ਦੇ ਬਾਅਦ ਉਹਨਾਂ ਦੇ ਪੇਪਰ ਹੁੰਦੇ ਆ।
ਜੀ। ਹੂੰ ਹੂੰ
ਉਹ ਫਿਰ ਹਰ ਸਮੈਸਟਰ ਜਿੱਦਾਂ ਜਿਹੜਾ 3 ਸਾਲ ਦਾ ਕੋਰਸ ਹੈ ਉਹਦੇ 6 ਸਮੈਸਟਰਾਂ ਦੇ ਵਿੱਚ ਕੰਪਲੀਟ ਹੋ ਜਾਂਦਾ ਹੈਗਾ ਜੀ।
ਹੂੰ ਹੂੰ ਤੇ ਕੁਝ ਬੱਚੇ ਐਸੇ ਵੀ ਹੁੰਦੇ ਹੋਣੇ ਕਿ ਜਿਹੜੇ ਬੱਚੇ ਹੋਣਹਾਰ ਨੇ, ਬਹੁਤ ਕੁਝ ਕਰ ਸਕਦੇ ਨੇ, ਪਰ ਉਹ ਫੀਸ ਜਿਹੜੀ ਹੈ ਉਹ ਨਹੀਂ ਦੇ ਸਕਦੇ।
ਹਾਂਜੀ
ਐਸੇ ਬੱਚਿਆਂ ਲਈ ਕੁਝ ਸਕਾਲਰਸ਼ਿਪ ਸਕੀਮਸ ਵੀ ਜਿਹੜੀ ਹੈ ਮੁਹੱਈਆ ਕਰਾਈਆਂ ਜਾਂਦੀਆਂ ਨੇ?
ਜੀ, ਸੈਂਟਰ ਗੌਰਮੈਂਟ ਦੀ ਬਹੁਤ ਵਧੀਆ ਮੇਘਾ ਜੀ ਤੁਹਾਡਾ ਸਵਾਲ ਕੀਤਾ ਤੁਸੀਂ, ਜਿਹੜਾ ਕਿ ਬਹੁਤ ਜ਼ਰੂਰੀ ਸਰੋਤਿਆਂ ਨੂੰ ਇਹਦੀ ਜ਼ਰੂਰਤ ਹੈ।
ਹੂੰ ਹੂੰ
ਜਿਹੜੇ ਕਿਸੇ ਵੀ ਗਰੀਬ ਬੰਦੇ ਦੀ ਜਿਹੜੀ 1.5 ਲੱਖ ਤੋਂ ਘੱਟ ਇਨਕਮ ਹੈਗੀ ਆ, ਉਹਨੂੰ ਉਹਦਾ ਸਾਰਾ ਹੀ ਖਰਚਾ ਕਾਲਜ ਨੂੰ ਸੈਂਟਰ ਗੌਰਮੈਂਟ ਦਿੰਦੀ ਹੈ। ਉਹ ਐਸਸੀ ਸਕਾਲਰਸ਼ਿਪ ਸਕੀਮ ਹੈ। ਉਹਦੇ ਵਿੱਚ ਜੇ BC ਬੱਚਾ ਹੈ ਤਾਂ ਉਹਦਾ ਵੀ ਅਸੀਂ ਸਾਰਾ ਤਿਆਰ ਕਰਕੇ ਭੇਜਦੇ ਹਾਂ ਅਤੇ ਉਹਨੂੰ ਵੀ ਦਿੰਦੀ ਹੈ ਅਤੇ SC ਨੂੰ ਵੀ ਦਿੰਦੀ ਆ, ਕਿਉਂਕਿ ਸਰਕਾਰ ਜਿਹੜੇ ਬੰਦੇ ਦੀ ਇਨਕਮ ਘੱਟ ਆ ਉਹਦਾ ਸਾਰਾ ਖਰਚਾ ਸਰਕਾਰ ਕਾਲਜ ਨੂੰ ਪੇ ਕਰਦੀ ਆ ਅਤੇ ਕਾਲਜ ਬੱਚਾ ਪੜ੍ਹਾਉਂਦਾ ਅਤੇ ਬੱਚੇ ਕੋਲ ਕੋਈ ਪੈਸਾ ਨਹੀਂ ਲਿਆ ਜਾਂਦਾ।
ਜੀ।
ਈਵਨ ਉਹਨਾਂ ਬੱਚਿਆਂ ਨੂੰ ਜਿਹੜਾ ਆਉਣ ਜਾਣ ਦਾ 2200 ਰੁਪਈਆ ਜਿਹੜਾ 6 ਮਹੀਨੇ ਦਾ, ਉਹ ਵੀ ਸਰਕਾਰ ਦਿੰਦੀ ਆ।
ਹੂੰ ਹੂੰ ਜੀ।
ਬੁੱਕਸ ਦਾ ਖਰਚਾ ਜਾਂ ਕਿਸੇ ਵਹੀਕਲ 'ਤੇ ਆਉਂਦੇ ਉਹਦਾ ਖਰਚਾ ਵੀ ਸਰਕਾਰ ਭਰਦੀ ਹੈ ਜੀ।
ਹੂੰ ਹੂੰ ਉਹ ਵੀ ਸਰਕਾਰ ਵੱਲੋਂ ਜਿਹੜਾ ਹੈ ਜੀ।
ਹਾਂ, ਗੌਰਮੈਂਟ ਬਹੁਤ ਮਦਦ ਕਰਦੀ ਹੈ ਐਜੂਕੇਸ਼ਨ ਲਈ। ਸੋਚ ਗੌਰਮੈਂਟ ਦੀ ਹੈ ਵੀ ਸਾਡੇ ਦੇਸ਼ ਦੇ ਵਿੱਚ ਕੋਈ ਅਨਪੜ੍ਹ ਐਸਾ ਨਾ ਰਹਿ ਜਾਵੇ ਜਾਂ ਉਹ ਆਪੋ ਆਪਣੇ ਕੰਮਾਂ ਦੇ ਵਿੱਚ ਚੰਗਾ ਹੁਨਰ ਲੈ ਕੇ ਚੰਗੇ ਤਰੀਕੇ ਨਾਲ, ਅੱਛੇ ਤਰੀਕੇ ਨਾਲ ਸਮਾਜ ਦੇ ਵਿੱਚ ਵਿਚਰ ਸਕੇ ਜੀ।
ਹੂੰ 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 ਤੇ ਇਸ ਦੇ ਨਾਲ ਹੀ ਜਦੋਂ ਬੱਚੇ ਕੋਰਸ ਕਰ ਰਹੇ ਹੁੰਦੇ ਨੇ ਤੇ ਪੜ੍ਹਾਈ ਦੇ ਨਾਲ ਨਾਲ ਮਨੋਰੰਜਨ ਤੇ ਖੇਡਾਂ, ਇਹ ਕਿਸ ਤਰ੍ਹਾਂ ਬੱਚਿਆਂ ਨੂੰ ਇਹਨਾਂ ਨਾਲ ਜਿਹੜਾ ਹੈ ਖਾਸ ਤੌਰ ਤੇ ਖੇਡਾਂ ਨਾਲ ਕਿਵੇਂ ਜੋੜ ਕੇ ਰੱਖਿਆ ਜਾਂਦਾ?
ਹਾਂਜੀ, ਖੇਡਾਂ ਜੀ ਅਸੀਂ ਕਾਲਜ ਦੇ ਵਿੱਚ ਜਿੱਦਾਂ ਵਾਲੀਬਾਲ ਔਰ ਫੁੱਟਬਾਲ ਔਰ ਕਬੱਡੀ ਦੀਆਂ ਟੀਮਾਂ ਬਣਾਈਆਂ ਬੱਚਿਆਂ ਦੀਆਂ ਜੀ।
ਹੂੰ ਹੂੰ ਜੀ
ਉਹ ਫਿਰ ਬੱਚਿਆਂ ਨੂੰ ਹਰ ਸੈਟਰਡੇ ਹੀ ਟਾਈਮ ਦਿੰਦੇ ਹੈਗੇ ਆ। ਉਹ ਆਪਦਾ ਸਾਰਾ ਦਿਨ ਨਾਲੇ ਮਨੋਰੰਜਨ ਕਰਦੇ ਆ, ਨਾਲੇ ਉਹ ਆਪਦਾ ਖੇਡਦੇ ਆ। ਉਸ ਤੋਂ ਬਾਅਦ ਉਹਨਾਂ ਦੇ ਮਨੋਰੰਜਨ ਲਈ ਅਸੀਂ ਨਾ ਇੱਕ ਸੈਟਅਪ ਕੀਤਾ ਹੈਗਾ, ਕੋਈ ਨਵੀਂ ਇੱਕ ਰੂਮ ਬਣਾਇਆ ਹੈਗਾ, ਉਹਦਾ ਇੱਕ ਕੋਈ ਪਿਕਚਰ ਦੇਖਣੀ ਚਾਹੁੰਦੇ ਆ ਬੱਚੇ, ਕੋਈ ਹੋਰ ਪ੍ਰੋਗਰਾਮ ਦੇਖਣਾ ਚਾਹੁੰਦੇ ਆ, ਉਹਨਾਂ ਦੀ ਇੱਛਾ ਦੇ ਮੁਤਾਬਕ ਉਹ ਵੀ ਉਹਨਾਂ ਨੂੰ ਅਸੀਂ ਟਾਈਮ ਦਿੰਦੇ ਰਹਿੰਦੇ ਹਾਂ।
ਜੀ।
ਅਤੇ ਮਨੋਰੰਜਨ ਲਈ ਅਸੀਂ ਆਪਦੀਆਂ ਬੱਸਾਂ ਭੇਜ ਕੇ ਕਈ ਵਾਰੀ ਅੱਛੀ ਅੱਛੀ ਜਗ੍ਹਾ, ਕਿਸੇ ਡੈਮ 'ਤੇ, ਕਿਸੇ ਹੋਰ ਅੱਛੀ ਜਗ੍ਹਾ 'ਤੇ ਅਸੀਂ ਆਪਦੀਆਂ ਬੱਸਾਂ ਰਾਹੀਂ ਉਹਨਾਂ ਨੂੰ ਭੇਜ ਕੇ ਕਿਸੇ ਮੇਲੇ, ਜਿੱਦਾਂ ਆਪਣੇ ਯੂਨੀਵਰਸਿਟੀ ਲੁਧਿਆਣਾ ਖੇਤੀ ਯੂਨੀਵਰਸਿਟੀ, ਉਹਨਾਂ ਦੇ ਵਿੱਚ ਭੇਜ ਕੇ ਆਫਟਰ ਆਲ ਉਹਨਾਂ ਨੂੰ ਹਰ ਚੀਜ਼ ਸਾਡੀ ਡਿਊਟੀ ਬਣਦੀ ਹੈ ਮੁਹੱਈਆ ਕਰਾਉਣੀ, ਕਿ ਅਸੀਂ ਉਹਨਾਂ ਕੋਲ ਫੀਸਾਂ ਲੈਂਦੇ ਹਾਂ ਅਤੇ ਅਸੀਂ ਸਾਰੇ ਸਿਸਟਮ ਦੇ ਵਿੱਚ ਉਹਨਾਂ ਦਾ, ਸਾਨੂੰ ਇਹ ਵੀ ਸਰਕਾਰ ਗੌਰਮੈਂਟ ਇਹ ਵੀ ਪੈਸੇ ਦਿੰਦੀ ਹੈ, ਜੇ ਕਿਤੇ ਟੂਰ ਦੇ ਪ੍ਰੋਗਰਾਮ 'ਤੇ ਜਾਣਾ ਹੋਵੇ ਤਾਂ ਉਹ ਅਸੀਂ ਉਹਨਾਂ ਦਾ ਬਿੱਲ ਭੇਜ ਦਿੰਦੇ ਹਾਂ, ਸਾਨੂੰ ਬਿਲਕੁਲ ਸਰਕਾਰ ਮੁਹੱਈਆ ਕਰਦੀ ਹੈ।
ਤੇ ਜੀ ਜੀ ਹੂੰ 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 ਜੀ। ਤੇ ਇੱਥੇ ਅਸੀਂ ਕੈਰੀਅਰ ਗਾਈਡੈਂਸ ਜਾਂ ਕੈਰੀਅਰ ਕਾਉਂਸਲਿੰਗ ਦੀ ਗੱਲ ਜ਼ਰੂਰ ਕਰਾਂਗੇ ਕਿ ਕਿੰਨੀ ਕੁ ਜ਼ਰੂਰੀ ਹੈ ਕੈਰੀਅਰ ਗਾਈਡੈਂਸ ਤੇ ਕਿਸ ਤਰ੍ਹਾਂ ਜਿਹੜੀ ਸਿੱਖਿਆ ਪ੍ਰਣਾਲੀ ਹੈ ਮੁਹੱਈਆ ਕਰਾਉਂਦੀ ਹੈ ਬੱਚਿਆਂ ਨੂੰ।
ਹਾਂਜੀ, ਦੇਖੋ ਜੀ, ਸਿੱਖਿਆ ਪ੍ਰਣਾਲੀ ਦੇ ਵਿੱਚ ਜਿੰਨਾ ਹੀ ਬੱਚੇ ਦਾ ਅੱਛਾ ਤਰੀਕੇ ਨਾਲ ਪੜ੍ਹਾਇਆ ਜਾਵੇ, ਉਹਦਾ ਅੱਛਾ ਕੈਰੀਅਰ ਬਣਾਇਆ ਜਾਵੇ, ਉਹਨੂੰ ਸਮਾਜ ਦੇ ਵਿੱਚ ਵਿਚਰਨ ਲਈ ਅੱਛੇ ਤਰੀਕੇ ਨਾਲ ਉਹ ਸੂਝ-ਬੂਝ ਤੋਂ ਕੰਮ ਲੈ ਸਕੇ, ਉਹ ਜ਼ਿੰਮੇਵਾਰੀ ਸਾਰੀ ਉਸ ਕਾਲਜ ਦੀ ਹੁੰਦੀ ਹੈ। ਉਸ ਬੱਚੇ ਨੂੰ ਕਿਸ ਤਰ੍ਹਾਂ ਸਿੱਖਿਆ ਦੇਣੀ ਹੈ, ਕਿਸ ਤਰ੍ਹਾਂ ਉਹਨੂੰ ਅੱਗੇ ਲੈ ਕੇ ਜਾਣਾ। ਮੈਟ੍ਰਿਕ ਤੋਂ ਬਾਅਦ ਜਿੰਨਾ ਵੀ ਉਹਨਾਂ ਨੂੰ ਨਵੀਂ ਤੋਂ ਨਵੀਂ ਚੀਜ਼, ਨਵੀਂ ਤੋਂ ਨਵੀਂ ਟੈਕਨੋਲੋਜੀ, ਨਵੇਂ ਤੋਂ ਨਵੇਂ ਪਾਸੇ ਲਿਜਾਣ ਲਈ ਇਹ ਸਾਰਾ ਕਾਲਜ ਦੀ ਜ਼ਿੰਮੇਵਾਰੀ ਬਣਦੀ ਆ।
ਹੂੰ ਹੂੰ
ਉਹਨੂੰ ਕਿਸ ਤਰ੍ਹਾਂ ਦਾ ਟੀਚਰ ਦੇਣਾ, ਕਿਸ ਤਰ੍ਹਾਂ ਉਹਨੂੰ ਅਸੀਂ ਵਧੀਆ ਤਰੀਕੇ ਨਾਲ ਸਿਖਲਾਈ ਦੇਣੀ, ਇਹ ਸਾਰੀ ਉਹਦਾ ਕੈਰੀਅਰ ਬਣਾਉਣ ਦੀ ਕਾਲਜ ਦੀ ਜ਼ਿੰਮੇਵਾਰੀ ਹੈ।
ਜੀ। ਤੇ ਸਿੱਖਿਆ ਪ੍ਰਣਾਲੀ ਜਿਹੜੀ ਹੈ ਉਸੇ ਵੇਲੇ ਕਾਰਗਰ ਸਾਬਿਤ ਹੋ ਸਕਦੀ ਹੈ ਜਦੋਂ ਵਿਦਿਆਰਥੀ ਜਿਹੜੇ ਹੈ ਉਹ 100% ਮਿਹਨਤ ਕਰਨ, ਕਿਉਂਕਿ ਮਿਹਨਤ ਨਾਲ ਹੀ ਸਫਲਤਾ ਦੇ ਸਾਰੇ ਰਾਹ ਖੁੱਲ੍ਹਦੇ ਨੇ। ਤੁਸੀਂ ਸਟੂਡੀਓ ਦੇ ਵਿੱਚ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।